ਵੇਗਾ ਵੇਗਾ ਹਰਾਮ ਜਾਦਾ ਨਾ ਹੋਵੇ ਤਾਂ ਕਿਸੇ ਥਾਂ ਦਾ ਕੁੱਤਾ।
ਉਹ ਕੀ ਹੋ ਗਿਆ? ਉਹ ਤੜਕੀ ਸਿਰ ਬੰਨੀ ਬੈਠੀਆਂ, ਖੈਰ ਤਾਂ ਹੈ?
ਜਿਹੜਾ ਤੂੰ ਮੇਰੇ ਪੱਲੇ ਪਿਆ ਨਾ, ਸੌਂ ਲੱਗੇ ਜੀ ਕਰਦੇ ਇਸ ਚੁੰਨੀ ਨਾਲ ਤੇਰਾ ਗਲ ਵੱਢਦਾ, ਮੈਂ ਗਲ ਦੱਬਦਾ।
ਹਾਂ। ਓਹੋ, ਓਏ ਤੜਕੀ ਕਮਲੀਏ ਘਰ ਨੂੰ ਸਿਰ ਤੇ ਚੱਕੀ ਬੈਠੀਆਂ, ਗੱਲ ਤਾਂ ਦੱਸ ਦੇ ਕੀ ਹੋ ਗਈ?
ਵੇ ਤੂੰ ਮਰਿਆ ਕਿਉਂ ਨਹੀਂ? ਤੂੰ ਉਸੇ ਦਿਨ ਹੀ ਮਰ ਜਾਂਦਾ ਜਿਸ ਦਿਨ ਮੇਰੇ ਨਾਲ ਆਨੰਦ ਲੈਤੇ ਸੀਗੇ। ਤੂੰ ਕਿਉਂ ਮੈਨੂੰ ਆਹ ਦਿਨ ਦਿਖਾਉਣਾ ਸੀ?
ਓਏ ਉਹ
ਕਿਉਂ ਮਾਰਨਾ ਸੀਗਾ ਮੈਂ?
ਤੈਨੂੰ ਨਹੀਂ ਪਤਾ, ਤੂੰ ਉਹਦੇ ਮੂੰਹ ਨਾਲ ਮੈਨੂੰ ਕਿਉਂ ਨਹੀਂ ਦੱਸਿਆ ਹੈਗਾ? ਮੈਂ ਤਾਂ ਤੀਹੋ ਕਾਲ ਨਹੀਂ ਰਹਿੰਦੀ, ਮੈਂ ਤਾਂ ਚੱਕ ਕੇ ਝੋਲਾ ਜਾਊਂ ਆਪਦੇ ਪਿੰਡ।
ਐਵੇਂ ਜਾਏਂਗੀ? ਕੋਈ ਗੱਲ ਦਾ ਮੂੰਹ ਸਿਰ ਬਣੇ ਫੇਰ ਹੀ ਜਾਏਂਗੀ।
ਹਜੇ ਗੱਲ ਦਾ ਕਿ ਮੂੰਹ ਸਿਰ ਬਣੇ ਨਾ, ਮੂੰਹ ਸਿਰ ਨੂੰ ਨਿੰਮੋ ਨਾਲ ਤੇਰੇ ਨਾਲ ਆਨੰਦ ਪੜਾਵਾਂ ਮੈਂ।
ਉਹ ਤੇਰਾ ਦਿਮਾਗ।
ਪਿਆਰੋ ਕੇ ਜਿਹੜਾ ਉਹ ਵੱਡਾ ਗਾ, ਉਹਦੀ ਸਾਲੀ ਸੂਲੀ ਸੀ ਜਿਹੜੀ ਨਾਲ।
ਉਹ ਜੱਸੇ ਦੀ।
ਹਾਂ ਦੇਖ, ਯਾਦ ਆ ਗਈ ਨਾ ਤੈਨੂੰ?
ਉਹ ਲੈ ਉਹ ਆਏ ਹਾਏ ਆਏ ਹਾਏ,
ਤੂੰ ਮਰ ਜਾਣਾ ਨਾ, ਤੂੰ ਮਰ ਜਾਣਾ ਜੀ ਕਰਦਾ ਸੌਣ ਲੱਗੇ। ਇੱਕ ਤਾਂ ਤੂੰ ਮੇਰਾ ਪਰਮੇਸ਼ਵਰ ਆ ਗਿਆ, ਨਹੀਂ ਤਾਂ ਮੈਂ ਤੈਨੂੰ ਮਾਰ ਦਿੰਦੀ ਸੌ ਰੱਬ ਦੀ।
ਉਹ ਭੈਣ।
ਮੈਨੂੰ ਐਂ ਲੱਗਦਾ ਕਿਹੜੇ ਮੇਰੇ ਸਾਲੇ ਨੇ ਤੇਰੇ ਕੰਨ ਭਰਤੇ ਹੁਣ ਬਿੰਦ ਚ।
ਕਿਸੇ ਨੇ ਕੰਨ ਨਹੀਂ ਭਰੇ, ਮੈਨੂੰ ਸਾਰਾ ਪਤਾ, ਮੈਂ ਤਾਂ ਜਾਣੀ ਜਾਣ ਤੇਰੀ ਗੱਲ ਸੀ ਨਿੰਮੋ ਨਾਲ।
ਆ ਹੁਣ ਤਾਂ ਤੂੰ ਠੰਡੀ ਸਹੀ ਸੀ। ਓਏ ਓਏ ਰੱਬਾ, ਉਹ
ਹਾਏ ਜੇ ਬੰਦੇ ਨਾਲ ਤਾਂ ਮੈਂ ਰੰਡੀ ਚੰਗੀ ਸੀ।
ਮੈਨੂੰ ਲੱਗਦਾ ਮੈਂ ਰੰਡਾ ਚੰਗਾ ਸੀ। ਮੈਂ ਕਿੱਥੋਂ ਕਲੇਸ਼ ਚ ਫਸਿਆ, ਇੱਕ ਚੋਂ ਨਿਕਲਿਆ ਦੂਜੇ।
ਹਾਏ ਤੂੰ ਰੰਡਾ ਕਿਵੇਂ ਚੰਗਾ ਸੀ? ਤੂੰ ਮੈਨੂੰ ਕਿਵੇਂ ਮਾਰਦਾ? ਤੈਨੂੰ ਪਤਾ ਮੇਰੇ ਮਾਪਿਆਂ ਨੂੰ ਕਿੰਨੀ ਪਿਆਰੀ ਆ ਮੈਂ।
ਫਿਰ ਤੂੰ
ਹਾਂ, ਕਹਿ ਰੰਡਾ। ਹਾਂ, ਮੈਂ ਹੀ ਹੋ ਜਾ ਰੰਡੀ।
ਤੇ ਮੈਂ ਆਪਦੀ ਮਾਂ ਨੂੰ ਪਿਆਰਾ ਨਹੀਂ ਵਿਚਾਰੀ ਜਿਹੜੀ ਉਹ ਅੰਦਰ ਬੈਠੀ ਆ।
ਛੱਤ ਵੀ ਚੋਣ ਲੱਗ ਗਈ। ਆ ਮੇਰੇ ਨਾ ਭਾਈ ਨੇ ਤੇ ਮਾਂ ਜੀ ਨੇ ਉਦੋਂ ਕਹਿੰਦੇ ਤੇਰੇ ਬਰਾਬਰ ਪਾਵਾਂਗੇ। ਹੁਣ ਕਿਹੜਾ ਬਰਾਬਰ ਪਾ ਕੇ ਦਿੰਦਾ? ਹੱਡ ਮੇਰੇ ਕਾਲੇ ਹੋ ਗਏ, ਆਪ ਕੋਠੀ 'ਚ ਵੜ ਕੇ ਬਹਿ ਗਏ। ਮੈਨੂੰ ਆਹ ਨੁੱਚੜਨ ਵਾਲਾ ਕਮਰਾ ਦੇਤਾ। ਵਾਹ ਓਏ ਛੋਟੇ।
ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੈਨੂੰ ਮੀਂਹ ਪਈ ਜਾਂਦਾ ਅੱਜ, ਭਾਜੀ ਕਹਿਣ ਲੱਗ ਗਈ।
ਕਾਹਨੂੰ ਭਾਜੀ, ਉਹ ਤਾਂ ਨਾ ਬਸ ਮੈਂ ਉਹੀ, ਮੇਰਾ ਨਾ ਸੁਭਾਅ ਹੀ ਥੋੜਾ ਜਿਹਾ ਐਂ ਜਿਹਾ ਹੈਗਾ, ਮੇਰੇ ਦਿਲ 'ਚ ਨਹੀਂ ਕੁਛ ਹੈਗਾ।
ਹਾਂ, ਬਹਿ ਜਾ ਫਿਰ ਭਾਬੀ, ਮੈਂ ਵੀ ਐਂ ਕਹਿ ਦੇਣਾ।
ਨਾ ਬਸ ਭਾਜੀ, ਫੇਰ ਵੀ ਤੁਸੀਂ ਵੱਡੇ ਹੋ, ਇੱਜ਼ਤ ਕਰਦੀ ਹਾਂ ਨਾ, ਮੈਂ ਬਹਿੰਦੀ ਨਹੀਂ ਹੈਗੀ ਵੱਡਿਆਂ ਦੇ ਬਰਾਬਰ।
ਨਾ ਨਾ, ਕੋਈ ਨਾ, ਇੱਜ਼ਤ ਵਾਲੀ ਤਾਂ ਇਹ ਨਹੀਂ।
ਤੇ
ਉਹ ਬਹਿ ਜਾ, ਬਹਿ ਜਾ, ਕੋਈ ਨਾ ਭਾਬੀ, ਬਹਿ ਜਾ, ਕੋਈ ਨਾ।
ਹੋਰ ਭਾਜੀ ਠੀਕ ਹੋ?
ਮਹਾ ਪੂਰੇ ਵਧੀਆ, ਤੂੰ ਹੱਸ ਕੇ ਬੁਲਾ ਲਿਆ, ਇਦੂੰ ਵਧੀਆ ਕੀ ਹੋਊਗਾ?
ਮੈਂ ਤਾਂ ਨਾ ਭਾਜੀ ਐਂ ਕਹਿੰਦੀ ਸੀਗੀ, ਮੈਂ ਤਾਂ ਨਾ ਇੱਕ ਗੱਲ ਪੁੱਛਦੀ ਸੀਗੀ ਵੀ ਹਾਂ ਨਿੰਮੋ ਵਾਲੀ ਗੱਲ ਦਾ ਕੀ ਇੱਕ ਚੀਰਾ ਜਿਹਾ ਹੈ, ਗੱਲ ਦਾ ਮੈਨੂੰ ਹਿਸਾਬ ਜਿਹਾ ਨਹੀਂ ਆਉਂਦਾ, ਬਸ ਮੈਂ ਸੁਣਦੀ ਸੁਣਦੀ ਆ। ਮੈਂ ਆਖਿਆ ਚੱਲ ਭਾਜੀ ਨੂੰ ਸਾਰੀ ਗੱਲ ਦਾ ਪਤਾ ਹੋਣਾ, ਫਿਰ ਵੀ ਵੱਡਾ ਹੈ, ਸਿਆਣਾ ਹਨਾ ਘਰ ਚੋਂ, ਤੇ ਮੈਂ ਕਿਹਾ ਉਹਨੂੰ ਪੁੱਛ ਕੇ ਆਉਣੀ ਆ।
ਹੁਣ ਗੱਲ ਤਾਂ ਐ ਆ ਭਾਬੀ, ਪਤਾ ਤਾਂ ਮੈਨੂੰ ਸਾਰਾ, ਪਰ ਮੇਰਾ ਇਹ 'ਚ ਕੀ ਫਾਇਦਾ ਹੋਊ ਜੇ ਮੈਂ ਤੇਰਾ ਕੋਈ ਫਾਇਦਾ ਕਰੂੰਗਾ?
ਲੈ ਦੇਖੀ ਭਾਜੀ, ਫਾਇਦਾ ਦੇਖੇਗਾ ਤੂੰ ਗੱਲ ਗੱਲ 'ਚ। ਨਾਲੇ ਨਾ ਮੇਰਾ ਤਾਂ ਉਹੀ ਬੋਲਣ ਦਾ ਸੁਭਾਅ ਆ, ਮੈਂ ਐਂ ਰੋਟੀ ਪਾਣੀ ਤੋਂ ਕਿਹੜਾ ਐਂ ਊਂ ਜਵਾਬ ਦਿੰਨੀ ਆ। ਕੋਈ ਨਹੀਂ, ਪੱਕੀ ਆ ਭਾਈ, ਜਿੱਥੋਂ ਉਹਨਾਂ ਤੋਂ ਉਹਦੀਆਂ ਲੈਂਦੇ ਤੇਰੀ ਲੈ ਜਾ ਕਰੂਗੀ ਹਨਾ, ਤੂੰ ਵੀ ਖਾ ਲਿਆ ਕਰੀ ਉਧਰ ਹੀ। ਉਹ ਤਾਂ ਨਾ ਜੈ ਖਾਣਾ ਦਾ ਇੱਕ ਤਾਂ ਨਾ ਮੈਨੂੰ ਇਹ ਆਪ ਹੀ ਹਰਖ ਚੜਾ ਆਉਂਦਾ, ਇੱਕ ਤੁਹਾਨੂੰ ਪਤਾ ਬੇਬੇ ਨਹੀਂ ਘਰੇ ਖੜਦੀ, ਕੱਲੀ ਹੰਭ ਜਾਂਦੀ ਆ ਸਾਰਾ ਦਿਨ ਕੰਮ 'ਚ। ਮੈਂ ਤਾਂ ਨਾ ਅੱਜ ਫਿਰ ਮਨ ਜਿਹਾ ਬਣਾਇਆ, ਮੈਂ ਕਿਹਾ ਇਹ ਤਾਂ ਮੈਨੂੰ ਭੇਤ ਛੇਤ ਦਿੰਦੇ ਨਹੀਂ, ਮੈਂ ਭਾਜੀ ਤੋਂ ਪੁੱਛ ਕੇ ਆਉਣੀ ਆ। ਤੇ ਤੁਸੀਂ ਮੈਨੂੰ ਨਾ ਭਾਜੀ ਸੱਚੀ ਸੱਚੀ ਗੱਲ ਦੱਸੋ, ਸੱਚੀ ਮੈਂ ਤਾਂ ਆਸ ਕਰਕੇ ਆਈ ਆ।
ਲੈ ਗੱਲ ਸੁਣ ਲੈ ਭਾਬੀ, ਗੱਲ ਤੈਨੂੰ ਦੱਸ ਤੂੰ ਜਮਾ ਕੱਲੀ ਕੱਲੀ।
ਰੋਟੀ ਤੈਨੂੰ ਮੈਨੂੰ ਰੋਜ਼ ਦੇਣੀ ਪਊਗੀ, ਕਿਉਂਕਿ ਫਿਰ ਉਹ ਹੋਊ ਮੇਰੇ ਨਾਲ ਗੁੱਸੇ ਜਦੋਂ ਮੈਂ ਸੱਚੀਆਂ ਦੱਸਤੀਆਂ, ਫਿਰ ਉਧਰੋਂ ਤੂੰ ਗੁੱਸੇ ਹੋਊਗੀ, ਮੈਂ ਭੁੱਖਾ ਮਰ ਜੂ।
ਮੈਂ ਚੂੰ ਵੀ ਨੀ ਨਿਕਲਣ ਦਿੰਦੀ ਭਾਜੀ, ਤੁਸੀਂ ਗੱਲ ਦੱਸੋ ਮੈਨੂੰ, ਰੋਟੀ ਵਾਲੀ ਕਿਹੜੀ ਗੱਲ ਹੈ?
ਬਸ ਠੀਕ ਆ, ਇੱਕ ਮੇਰਾ ਨਾਂ ਨਾ ਆਵੇ।
ਨਾ ਨਾ, ਮੈਂ ਨਾਂ ਲੈਂਦੀ ਨਹੀਂ ਭਲਾ, ਐ ਮੈਂ ਕਾਮਲੀ ਆ ਕੋਈ ਵੀ ਤੁਹਾਡਾ ਨਾਂ ਲਊਂਗੀ ਮੈਂ।
ਪਹਿਲਾਂ ਤਾਂ ਭਾਬੀ ਇਹ ਸੀ ਚੰਗਾ ਬੰਦਾ, ਝੂਠ ਨਹੀਂ ਮਾਰਦਾ।
ਕੌਣ? ਕੌਣ?
ਆ ਤੇਰੇ ਵਾਲਾ ਰਿੰਕੂ।
ਅੱਛਾ।
ਪਹਿਲਾਂ ਤਾਂ ਪੂਰਾ ਵਧੀਆ ਸੀ ਇਹ ਬੰਦਾ।
ਹਾਂ।
ਫਿਰ ਮਾੜਾ ਜਿਹਾ ਇਹਨੇ ਵਿੱਚ ਦੀ ਮੈਂ ਇਹਨੂੰ ਸਮਝਾਤਾ ਸੀ ਉਦੋਂ ਤਾਂ ਇਹ ਇੱਧਰ ਮੇਰੀ ਬਹੂ ਕੰਨੀ ਆਉਣ ਜਾਣ ਲੱਗ ਗਿਆ ਸੀ ਜਦੋਂ ਇਹਦੀ ਬਹੂ ਵਗ ਗਈ।
ਹੂੰ ਹੂੰ। ਸਾਡੇ ਵਾਲਾ?
ਹਾਂ, ਫਿਰ ਮੈਂ ਇਹਨੂੰ ਸਮਝਾਇਆ, ਮੈਂ ਕਿਹਾ ਕਾਮਲਿਆ ਭਾਬੀ ਆ ਤੇਰੀ, ਤੂੰ ਛੋਟਾ, ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ, ਇਹ ਤਾਂ ਹੋ ਸਕਦਾ ਪੇਜਲ ਜੇ, ਤੂੰ ਤਾਂ ਸਿਆਣਾ।
ਹਾਂ।
ਫਿਰ ਇਹਨੇ ਮੇਰੀ ਗੱਲ ਮੰਨ ਲਈ। ਇਹ
ਨਾ ਆਉਂਦਾ ਵੀ ਉਹੀ ਆਉਂਦਾ ਸੀ ਸਵਾਏ ਕੇ ਮੈਨੂੰ, ਬਸ ਵੀ ਤੁਸੀਂ ਆਪ ਹੀ ਸਮਝੋ, ਮੈਂ ਕੀ ਪੁੱਛਣਾ ਚਾਹੁੰਦੀ।
ਹੁਣ ਸੁਭਾਅ ਕੇ ਵਾਲੀ ਗੱਲ ਤਾਂ ਤੈਨੂੰ ਆਪੇ ਗਾਹਾਂ ਤੈਨੂੰ ਆਈਡੀਆ ਹੋ ਜੂ ਵੀ ਸੁਭਾਅ ਕੇ ਆਉਂਦਾ ਸੀ ਕਿ ਕਿਵੇਂ ਨਾ। ਫੇਰ ਆ ਗਈ ਮੇਰੀ ਸਾਲੀ।
ਅੱਛਾ, ਜਿਹਨੂੰ ਨਿੰਮੋ ਕਹਿੰਦੇ ਆ।
ਹਾਂ, ਤੇ ਦੁੱਧ ਨਾਲੋਂ ਚਿੱਟਾ ਉਹਦਾ ਰੰਗ ਭਾਬੀ, ਜਦੋਂ ਤੁਰੇ ਇੱਕ ਪੜ੍ਹੇ ਬਾਹਰ ਵੱਡੇ ਸਕੂਲ 'ਚ ਮਾਨਸਾ ਪੜ੍ਹਦੀ ਸੀ।
ਹਾਂ। ਅੱਛਾ।
ਭਾਂਤ ਭਾਂਤ ਦੇ ਮੋਰਨੀ ਵਾਲੇ ਸੂਟ ਪਾਏ ਹੋਇਆ ਕਰਨ, ਜਦੋਂ ਜਿੱਧਰ ਦੀ ਲੰਘ ਜੇ ਬੰਦਾ ਡੋਲ ਜੇ ਮਾਰੇ।
ਭਾਜੀ ਗੱਲ ਦੱਸ ਦੋ, ਹੁਣ ਤਾਂ ਮੈਨੂੰ ਸੱਤੀ ਕੱਪੜੀਆਂ ਅੱਗ ਲੱਗ ਗਈ, ਚਿੱਟੀ ਮੋਰਨੀ ਵਰਗੀ, ਫੇਰ ਤਾਂ ਮਰਨ ਜਾਣੇ ਉਹ ਤੇ ਮਰਦੇ ਹੋਣੇ ਇਹ।
ਹਾਂ, ਹੁਣ ਮੇਰਾ ਸਿਦਕ ਹੋਰ ਆ ਵੀ ਜਿੱਥੇ ਹੈਗੇ ਆ ਆਪਾਂ ਆਪਦੀ ਬਹੂ ਕੰਨੀ ਉਵੇਂ ਹੀ। ਇਹ ਤਾਂ ਮੇਰੇ ਇਹਦਾ ਭਾਈ ਹੋ ਗਿਆ ਲੋਟੋ ਪੀਂਘ ਉਤੇ।
ਸਾਡੇ ਵਾਲਾ?
ਹਾਂ, ਇਹ ਤਾਂ ਠਾਣੋ ਠਾਣੀ ਹੋਣ ਨੂੰ ਫਿਰੇ, ਜੱਗੀ ਨੂੰ ਕੁੱਟਣ ਨੂੰ ਫਿਰੇ, ਉਧਰੋਂ ਜੱਗੀ ਉਧਰੋਂ ਇਹ, ਇਹਨਾਂ ਦਾ ਤਾਂ ਮੁਕਾਬਲਾ ਬਣਾ ਲਿਆ। ਮੇਰੇ ਘਰ ਦਾ ਤਾਂ ਜਲੂਸ ਕੱਢਤਾ ਇਹਨਾਂ ਨੇ, ਪਿੰਡ 'ਚ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ। ਇਹ ਤਾਂ ਇੱਕ ਦੋ ਵਾਰੀ ਸਮੋਸੇ ਵੀ ਖਵਾ ਕੇ ਆਇਆ।
ਹਾਏ ਮੈਂ ਮਰ ਜਾ, ਮਰਨ ਜੋਗਾ ਮਰ ਜੇ, ਪਰ ਇਹ ਲੈ ਜੇ ਮੇਰੇ ਮਗਰੋਂ ਰੁੜ ਜਾਣਾ। ਮੈਨੂੰ ਕਹਿੰਦਾ ਮੇਰੀ ਕੋਈ ਗੱਲ ਨਹੀਂ ਸੀਗੀ, ਕੋਈ ਨਾ ਲੈਨੀ ਇਹਦੇ ਝੁੱਗੇ ਦਾ ਮੇਚ।
ਹੌਲੀ ਹੌਲੀ ਭਾਬੀ ਗੱਲ ਸੁਣ ਜਾ ਹੌਲੀ, ਮੇਰਾ ਨਾਂ ਨਾ ਲਈ ਜਾਵਾਂ।
ਹਾਂ।
ਤੇ ਫਿਰ ਇਹਨੇ ਉਹਨੂੰ ਸੂਟ ਲਿਆ ਕੇ ਦਿੱਤਾ। ਮੈਂ ਕਿਹਾ
ਹਾਏ ਮੈਂ ਮੱਚ ਗਈ, ਸੂਟ ਰੁੜ ਜਾਣਾ ਨੇ ਮੈਨੂੰ ਕਦੇ ਲੀਰ ਨਹੀਂ ਲਾ ਕੇ ਦਿੱਤੇ, ਤਾਂ ਬੈਠੀ ਬੇੜਾ ਬੈਠੀ ਬੇੜੀ ਵਾਲੇ ਦਾ।
ਮੈਨੂੰ ਮਾਰੇ ਮਿਹਣੇ, ਸੂਟ ਸੀ ਮਹਿੰਗਾ ਮਿਲਦਾ ਆਇਆ ਹੋਊ 2000 2500 ਦਾ, ਮੇਰੇ ਖਿਆਲ ਦਾ ਵਿੱਚ ਸਪਣੀ ਜੀ ਵਿੱਚ ਹੀ ਮੋਰ ਜੇ।
ਹਾਏ ਨੀ ਨੀ ਮੈਂ ਮੱਚ ਜਾ, ਤੁਹਾਨੂੰ ਰੋਟੀਆਂ ਤੋਂ ਮੋੜਦੀ ਰਹੀ, ਹੁਣ ਮੈਨੂੰ ਕਦੋਂ ਦੀ ਇਹ ਗੱਲ ਪਤਾ ਲੱਗ ਜਾਂਦੀ, ਮੈਂ ਕਿੱਡੀ ਸਦਾਇਣਾ।
ਮੈਂ ਤਾਂ ਤੈਨੂੰ ਭਾਬੀ ਸਾਰੀਆਂ ਗੱਲਾਂ ਦੱਸ ਦੂੰ, ਪਰ ਮੇਰੇ ਨਾਲ ਬਣਾ ਕੇ ਰੱਖ। ਮੇਰੇ ਕੋਲ ਤਾਂ ਬਾਹਲੀਆਂ ਗੱਲਾਂ ਨੇ ਕਰਦੀਆਂ, ਮੈਂ ਤਾਂ ਤੈਨੂੰ ਰਾਣੀ ਬਣਾ ਕੇ ਰੱਖੂ ਇਹਨਾਂ ਦੇ ਘਰੇ।
ਬਸ ਭਾਜੀ, ਅੱਜ ਤੋਂ ਨਾ ਸਾਡੇ ਤੋਂ ਕਰਦੀ ਆ ਮੈਂ ਲੋਟ, ਤੁਹਾਨੂੰ ਚੋਪੜੀਆਂ ਰੋਟੀਆਂ ਦਿਆ ਕਰੂੰ। ਮੈਨੂੰ ਹੁਣ ਲੈ ਲੈਣ ਦੇ, ਰੁੜ ਜਾਣ ਦੇ ਝੁੱਗੇ ਦਾ ਮੇਚ, ਮਰ ਜੇ ਜਾਂ ਲੈ ਜੇ ਮੇਰੇ ਮਗਰੋਂ।
ਇੱਕ ਅੱਧੀ ਫੇਰ ਸੁਣ ਜੀ ਖਾ ਲਓ ਮੇਰੇ ਸਾਲਿਆ, ਜਿਵੇਂ ਜੱਗੀ ਦੇ ਪੈਣਗੀਆਂ ਉਵੇਂ ਸਾਡੇ ਵਾਲੇ ਦੇ ਪੈਣਗੀਆਂ। ਪਰ ਇਹਦੇ ਤੋਂ ਪਹਿਲਾਂ ਵੀ ਪੈਂਦੀਆਂ ਸੀ, ਹੁਣ ਤਾਂ ਗਰੀਬ ਮਾਰ ਹੋ ਗਈ, ਹੁਣ ਬਾਲੀਆਂ ਪੈਣਗੀਆਂ। ਆਹ ਸੂਟ ਵਾਲੀ ਗੱਲ ਪੈ ਜਾ ਕਰਾਂ ਜੱਸਾ, ਇਧਰੋਂ ਚੀਕਾਂ ਹੀ ਸੁਣਾਂਗੇ।
ਮੇਰੀ ਤਾਂ ਗਈ ਗਈ ਆ ਸੱਜਣੋ। ਛੱਡਦਾ ਜਿੰਨੇ ਮੇਰੇ ਯਾਰ ਦੋਸਤ ਨੇ ਕਿਸੇ ਦੀ ਨਹੀਂ ਛੱਡਦਾ, ਸਾਰਿਆਂ ਦੀਆਂ ਭਜਾ ਕੇ ਰੰਡੇ ਕਰੂੰ ਮੇਰੇ ਸਾਲਿਆਂ ਨੂੰ। ਮੈਨੂੰ ਝੇਡਾਂ ਕਰਦਾ ਨਾ ਰੋਟੀ ਨੂੰ। ਦੇਖੀ ਅੱਜ ਦੋਨਾਂ ਘਰਾਂ 'ਚ ਕਸਬਾਣ ਪੈਂਦਾ।
ਇਹ ਜੇ ਬੰਦੇ ਨਾਲ ਤਾਂ ਮੈਂ ਰੰਡੀ ਚੰਗੀ ਸੀ, ਕਿੱਥੇ ਮੇਰੇ ਪੇਸ਼ ਪਿਆ, ਮੈਂ ਮਰ ਜਾ।
ਆਹ ਕੀ ਹੋ ਗਿਆ ਇਹਨੂੰ?
ਹਾਂ ਹੋ ਗਿਆ, ਐ ਪੁੱਛ ਵੀ ਹੋਇਆ ਕੀ ਨਹੀਂ, ਮੈਨੂੰ ਸਾਰਾ ਪਤਾ ਆ।
ਕੀ ਹੋ ਗਿਆ?
ਨਿੰਮੋ ਨਾਲ ਤੇਰੀ ਗੱਲਬਾਤ ਸੀ, ਮੈਨੂੰ ਸਾਰਾ ਪਤਾ ਲੱਗ ਗਿਆ।
ਲੈ ਉਹ ਤੈਨੂੰ ਬਿੰਦਕ ਪਹਿਲਾਂ ਤਾਂ ਮੈਂ ਮੱਥਾ ਮਾਰ ਕੇ ਹਟਿਆ, ਤੈਨੂੰ ਸਾਰੀ ਗੱਲ ਦੱਸ ਕੇ ਹਟਿਆ, ਹੁਣ ਤੂੰ ਡੁਸਕੀ ਜਾਨੀ, ਮੈਨੂੰ ਤਾਂ ਤੇਰੀ ਕੋਈ ਗੱਲ ਹੀ ਨਹੀਂ ਸਮਝ ਆਉਂਦੀ।
ਜੇ ਤੂੰ ਗੱਲ ਦੱਸੀ ਹੁੰਦੀ ਨਾ ਫੇਰ ਤਾਂ ਮੈਨੂੰ ਨਾ ਹਰਖ ਵੀ ਨਾ ਚੜਦਾ। ਮੈਨੂੰ ਹੁਣ ਲੱਗ ਗਿਆ ਪਤਾ, ਆ ਗੱਲਾਂ ਬਾਤਾਂ ਤੇਰੀ ਸੀ ਤਾਂ ਹੀ ਗਈ ਆ ਨਿੰਮੋ ਇੱਥੋਂ।
ਉਹ ਨਿੰਮੋ ਤੇ ਕਿਹੜਾ ਭੈਣ ਐਡਾ ਗ੍ਰੰਥ ਲਿਖਿਆ ਸੀ ਜਿਹੜਾ ਤੈਨੂੰ ਮੈਂ ਪੜ੍ਹ ਕੇ ਸੁਣਾਉਣਾ ਸੀ, ਉਹ ਮਾੜੀ ਜੀ ਗੱਲ ਸੀ ਉਹ ਸੁਣਾਤੀ ਤੈਨੂੰ।
ਬਸ ਮੈਨੂੰ ਨਹੀਂ ਪਤਾ ਤੂੰ ਉਹਦੇ ਮੂੰਹ ਨਾਲ ਮੈਨੂੰ ਕਿਉਂ ਨਹੀਂ ਦੱਸਿਆ ਹੈਗਾ। ਮੈਂ ਤਾਂ ਤੀਹੋ ਗਾਲ ਨਹੀਂ ਰਹਿੰਦੀ, ਮੈਂ ਤਾਂ ਚੱਕ ਕੇ ਝੋਲਾ ਜਾਊਂ ਆਪਦੇ ਪਿੰਡ।
ਐਵੇਂ ਜਾਏਂਗੀ, ਕੋਈ ਗੱਲ ਦਾ ਮੂੰਹ ਸਿਰ ਬਣੇ ਫੇਰ ਹੀ ਜਾਏਂਗੀ।
ਹਜੇ ਗੱਲ ਦਾ ਕਿ ਮੂੰਹ ਸਿਰ ਬਣੇ ਨਾ, ਮੂੰਹ ਸਿਰ ਨੂੰ ਨਿੰਮੋ ਨਾਲ ਤੇਰੇ ਨਾਲ ਨੰਦ ਪੜਾਵਾ ਮੈਂ।
ਉਹ ਤੇਰਾ ਦਿਮਾਗ ਦਮੂਗ ਕਿਤੇ ਥਾਂ ਟਿਕਾਣੇ ਹੈਗਾ ਕਿ ਹੱਲ ਹੁੱਲ ਗਿਆ ਇਹ?
ਮੇਰੇ ਤਾਂ ਆਪੀ ਦਿਮਾਗ ਹੱਲ ਗਿਆ ਸੱਚੀਆਂ, ਹੁਣ ਤਾਂ ਇੱਥੋਂ ਸੁਣੀਆਂ ਨਹੀਂ ਜਾਂਦੀਆਂ।
ਮੈਨੂੰ ਐਂ ਲੱਗਦਾ ਕਿਹੜੇ ਮੇਰੇ ਸਾਲੇ ਨੇ ਤੇਰੇ ਕੰਨ ਭਰਤੇ ਹੁਣ ਬਿੰਦ ਚ ਆ, ਹੁਣ ਤਾਂ ਤੂੰ ਠੰਡੀ ਸੋਹਣੀ ਸੀ।
ਕਿਸੇ ਨੇ ਕੰਨ ਨਹੀਂ ਭਰੇ, ਮੈਨੂੰ ਸਾਰਾ ਪਤਾ, ਮੈਂ ਤਾਂ ਜਾਣੀ ਜਾਣ ਤੇਰੀ ਗੱਲ ਸੀ ਨਿੰਮੋ ਨਾਲ।
ਓਏ ਓ ਰੱਬਾ, ਉਹ
ਹਾਏ ਜੇ ਬੰਦੇ ਨਾਲ ਤਾਂ ਮੈਂ ਰੰਡੀ ਚੰਗੀ ਸੀ।
ਮੈਨੂੰ ਲੱਗਦਾ ਮੈਂ ਰੰਡਾ ਚੰਗਾ ਸੀ, ਮੈਂ ਕਿੱਥੋਂ ਕਲੇਸ਼ ਚ ਫਸਿਆ, ਇੱਕ ਚੋਂ ਨਿਕਲਿਆ ਦੂਜੇ।
ਹਾਏ ਤੂੰ ਰੰਡਾ ਕਿਵੇਂ ਚੰਗਾ ਸੀ, ਤੂੰ ਮੈਨੂੰ ਕਿਵੇਂ ਮਾਰਦਾ? ਤੈਨੂੰ ਪਤਾ ਮੇਰੇ ਮਾਪਿਆਂ ਨੂੰ ਕਿੰਨੀ ਪਿਆਰੀ ਆ ਮੈਂ।
ਫਿਰ ਤੂੰ
ਹਾਂ ਕਹਿ ਰੰਡਾ, ਹਾਂ ਮੈਂ ਹੀ ਹੋ ਜਾ ਰੰਡੀ।
ਤੇ ਮੈਂ ਆਪਦੀ ਮਾਂ ਨੂੰ ਪਿਆਰਾ ਨਹੀਂ ਜਿਹੜੀ ਉਹ ਅੰਦਰ ਬੈਠੀ ਆ, ਮੈਨੂੰ ਰੋਜ਼ ਕਾਲਾ ਟਿੱਕਾ ਲਾ ਕੇ ਤੋਰਦੀ ਆ, ਤੂੰ ਮੇਰੇ ਤੇ ਫਿਤਨੇ ਪਾਈ ਜਾਂਦੀ।
ਫਿਰ ਮੇਰੀ ਵੀ ਮਾਂ ਨੂੰ ਇੰਨੀ ਪਿਆਰੀ ਆ, ਕਹਿ ਰੰਡਾ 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 ਨਾਲੇ ਹੋਰ।
ਉਹ ਮੇਰੀ ਕੋਈ ਨਿੰਮੋ ਨੂਮੋ ਨਾਲ ਕੋਈ ਗੱਲਬਾਤ ਨਹੀਂ ਸੀ, ਮੈਂ ਤੈਨੂੰ ਜੱਸੇ ਕੋਲੇ ਲੈ ਜਾਣਾ, ਬਾਈ ਕੋਲੇ,
ਮੈਂ ਨਹੀਂ ਜਾਂਦੀ ਕਿਸੇ ਕੋਲੇ, ਕਿ ਮੈਨੂੰ ਕੀ ਲੋੜ ਆ ਜਾਣ ਦੀ, ਤੂੰ ਦੱਸੂਗਾ ਨਾਲੇ ਹੋਰ।
ਉਹ ਦੱਸੂਗਾ। ਲੈ ਮੇਰਾ ਭਾਈ ਆ ਉਹ, ਤੈਨੂੰ ਸਾਰੀ ਗੱਲ ਆ ਗਿਆ। ਉਹ ਯਾਰ ਭਰਾਵਾ, ਉਹ ਵੱਡੇ ਭਾਈ, ਪਤਾ ਨਹੀਂ ਯਾਰ ਉਹ ਨਿੰਮੋ ਤੇਰੀ ਸਾਲੀ ਇੱਥੇ ਆਈ ਕਾਹਦਾ ਆਈ, ਘਰ ਪੱਟ ਗਈ ਯਾਰ ਮੇਰਾ ਉਹ।
ਕੀ ਹੋ ਗਿਆ? ਹਾਂ ਓਏ ਯਾਰ ਉਹੀ ਲੋਕ ਨਾ ਗੱਲਾਂ ਬਣਾਈ ਜਾਂਦੇ। ਹੁਣ ਕੋਈ ਕਹਿੰਦਾ ਸੂਟ ਹੀ ਦੇਤਾ ਤੂੰ 3000 ਦਾ,
ਕੌਣ ਕਹਿੰਦਾ?
ਹਾਏ 3000 ਦਾ ਸੂਟ, ਮੈਂ ਮਰ ਜਾ।
ਕੋਈ ਕਹਿੰਦਾ ਹੁਣ ਇਹ ਉਹ ਇੱਥੇ ਗੱਲਾਂ ਉੱਡੀਆਂ ਪਈਆਂ ਪਿੰਡ 'ਚ, ਹੁਣ ਸਾਨੂੰ ਕੀ ਪਤਾ।
ਕਿਹਨੇ ਦੇਤਾ?
ਮੈਂ ਤਾਂ ਪਤਾ
ਭਾਜੀ ਮੇਰੇ ਕੋਲ ਐਡਾ ਗੱਪ ਮਾਰਿਆ,
ਕੋਈ ਕਹਿੰਦਾ ਸਮੋਸੇ ਖਵਾ ਦੇ ਤੂੰ, ਸੱਚੀ ਗੱਲ ਐ ਓਏ ਮੈਨੂੰ ਦੱਸ।
ਉਹ ਪਹਿਲਾਂ
ਹਾਏ ਮੈਂ ਮਰ ਜਾ, ਸਮੋਸੇ ਵੀ ਖਵਾਇਆ ਤੂੰ
ਉਹ ਆ ਮਾਰੂ ਤੇਰਾ ਜੇ ਮੇਰੇ ਹੱਥ ਲਾਇਆ
ਓਏ ਮਾਰੇਗਾ ਕਿਵੇਂ
ਮੈਨੂੰ।
ਬਾਅਦ
ਜਵਾਖੜੀ ਦੇ?
ਰੋਜ਼ਾਨੇ ਨੇ ਕਦੇ ਚੌਲਾਂ ਵਾਲੇ ਪਾਪੜ ਵੀ ਨਹੀਂ ਖਵਾਏ ਨੇ।
ਤੈਨੂੰ ਮੈਂ ਹੁਣੀ ਨਾ ਖਵਾਦਾ ਕਾਜੂ ਕਤਲੀ ਕਿਤੇ।
ਓਏ ਜਵਾਖੜੀ ਤੇ ਮਾਰਨਾ ਨਹੀਂ ਹੈਗਾ, ਮਾਰਨਾ ਨਹੀਂ ਭਾਬੀ ਦੇ ਐਵੇਂ।
ਤੂੰ ਪਰ ਯਾਰ ਮੇਰੀ ਗੱਲ ਸੁਣ, ਤੂੰ ਵੀ ਇਹਦੇ ਵਰਗਾ ਹੋ ਗਿਆ ਯਾਰ।
ਓ ਨਹੀਂ ਨਾ ਰੋ ਪਿਆਰੋ, ਪਿਆਰੋ ਨਾ ਰੋ ਪਿਆਰੋ।
ਮੈਂ
ਕਿਵੇਂ ਨਾ ਰੋਵਾਂ, ਮੈਨੂੰ ਭਾਜੀ ਕਹਿੰਦਾ ਮੈਂ ਰੰਡਾ ਜੀ ਰੰਡਾ, ਮੈਂ ਮਰੂੰਗੀ।
ਓਏ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਆ। ਪਹਿਲਾਂ ਮੈਂ ਥੋੜਾ ਸੌਖਾ ਹੈ, ਕਿੰਨਾ ਔਖਾ ਮੈਨੂੰ ਪਤਾ ਤੈਨੂੰ ਰੋਟੀ ਪਕਾਉਣੀ।
ਉਹ ਤੁਸੀਂ ਨਾ ਦੋਹੇ ਇਕੱਠੇ ਹੋ ਕੇ ਮੇਰਾ ਦਿਮਾਗ ਹਿਲਾਉਂਗੇ ਯਾਰ।
ਓ ਕੋਈ ਹਿਲਾਉਣ ਵਾਲੀ ਗੱਲ ਨਹੀਂ।
ਮੇਰੇ ਤਾਂ ਆਹੀ ਗੱਲ ਨਹੀਂ ਦਿਲ ਤੋਂ ਰਹਿੰਦੀ ਵੀ ਇਹਨੇ 3000 ਦਾ ਸੂਟ ਦਵਾਇਆ, ਸਮੋਸਾ ਖਵਾਏ ਨੇ।
ਕਹਿੰਦੇ
ਮੈਂ ਸਮੋਸੇ ਖਵਾਤੇ, ਮੈਂ ਸੂਟ ਦਵਾਤਾ?
ਭਾਬੀ ਕਹਿੰਦੀ ਆ ਹੁਣ ਮੈਨੂੰ ਤਾਂ।
ਉਹ ਭੈਣਾ, ਮੈਥੋਂ ਤਾਂ ਆਪਦੇ ਕੱਪੜੇ ਨਹੀਂ ਪੂਰੇ ਨੇ, ਮੈਂ ਕਿਸੇ ਨੂੰ ਕਹਿ ਕੀ ਸੂਟ ਦਵਾ ਦੂੰਗਾ?
ਤਾਂ ਹੀ ਨੀ ਕੱਪੜੇ ਪੂਰੇ ਆਉਂਦੇ, ਘਰ ਤਾਂ ਉਹਨੂੰ ਖਵਾਤਾ ਸਾਰਾ।
ਐਂ ਦੱਸ ਪਹਿਲਾਂ ਮੈਨੂੰ, ਐਂ ਦੱਸ ਦੇ, ਤੈਨੂੰ ਦੱਸਿਆ ਕਿਹਨੇ ਆ
ਹਾਂ
ਉਹ ਚੱਲ ਦੱਸਿਆ ਯਾਰ, ਕਿਹਨੇ ਦੱਸਤਾ ਜਵਾਕੜੀ ਨੂੰ, ਤੂੰ ਐਵੇਂ ਮਗਰ ਪਿਆ, ਗੱਲ ਹੀ ਛੱਡੋ, ਪੁੱਛੋ ਨਾ ਯਾਰ ਕਿਹਨੇ ਦੱਸਣਾ ਸੀ ਇਹਨੂੰ।
ਇਹ? ਤੂੰ ਖੜ ਜਾ ਯਾਰ ਵੱਡੇ ਭਾਈ, ਗੱਲ ਦੀ ਤਹਿ ਤੱਕ ਜਾਣਾ ਪਊਗਾ ਇਹ।
ਚੱਲ ਕੋਈ ਨਾ ਪਿਆਰੋ, ਤੈਨੂੰ ਮੈਂ ਦੱਸਦਾ।
ਤੈ ਤੱਕ ਤਾਂ ਹੁਣ ਮੈਂ ਜਾਊਂਗੀ, ਤੂੰ ਤਾਂ ਕੀ ਤੈ ਤੱਕ ਜਾਵੇਂਗਾ?
ਜਾ ਜਾ, ਮੈਂ ਕਹਿੰਦਾ ਜਿੰਨਾ ਡੂੰਘਾ ਉਤਰੀ ਦਾ ਉੱਤਰ ਗੱਲ 'ਚ ਪਤਾ ਤਾਂ ਲੱਗੇ।
ਹਾਂ
ਹਾਂ ਨਿੰਮੋ ਵਾਲੀ ਗੱਲ ਦਾ ਹਾਂ ਪਤਾ ਤਾਂ ਲੱਗੇ ਮੈਨੂੰ ਤਾਂ ਪਤਾ, ਮੈਨੂੰ ਤਾਂ ਸਾਰਾ ਪਤਾ ਪਿਆਰੋ।
ਹਾਂ ਯਾਰ, ਤੈਨੂੰ ਪਤਾ, ਦੇਖ ਉਹ ਜੱਗੀ ਉਹ ਗੱਲ ਤਾਂ ਸੁਣ, ਗੱਲ ਤਾਂ ਸੁਣ।
ਆਹ ਦੇਖ ਲਾ, ਭਾਜੀ ਵੀ ਕਹਿੰਦੇ ਮੈਨੂੰ ਸਾਰਾ ਪਤਾ।
ਕੀ ਪਤਾ ਤੈਨੂੰ ਕੀ ਪਤਾ?
ਉਹ ਮੈਂ ਤਾਂ ਐ ਪਤਾ ਵੀ ਮੇਰੀ ਸਾਲੀ ਆ, ਮੈਨੂੰ ਸਾਰਾ ਪਤਾ ਵੀ ਮੈਨੂੰ ਤਾਂ ਸੀ ਸਾਲੀ ਵੀ ਸੀ ਮੇਰੇ ਸਾਲੇ ਦੀ।
ਹਾਂ, ਪਰ ਜਿਹੜਾ ਕਲੇਸ਼ ਇਹ ਪਾਈ ਬੈਠੀ ਆ ਭਰਾਵਾ, ਇਹਨੂੰ ਉਹ ਗੱਲ ਸਹੀ ਦੱਸ ਵੀ ਮੈਂ ਨਿੰਮੋ ਬਾਰੇ ਦੇਖ ਤੇਰੇ ਤੇ ਦੋਹਾਂ ਉਹ ਭਰਜਾਈ ਕੋਲੇ ਆਇਆ ਸੀ ਨਾ, ਤੁਹਾਡੇ ਦੋਹਾਂ ਕੋਲੇ, ਵੀ ਮੈਨੂੰ ਨਿੰਮੋ ਦਾ ਰਿਸ਼ਤਾ ਕਰਾ
ਹਾਂ ਭਰਜਾਈ ਕੋਲੇ ਤੂੰ ਜਾਂਦਾ ਰਿਹਾ। ਆਰੇ
ਕਿਹੜੀ ਭਰਜਾਈ ਕੋਲ ਜਾਂਦਾ ਸੀ?
ਦੋ।
ਹੋਰ ਵੀ ਜਾਂਦਾ ਸੀ ਕਿਸੇ ਕੋਲ?
ਓਏ ਉਹ ਮੇਰੀ ਬਹੂ ਕੋਲੇ ਜਾਂਦਾ ਰਿਹਾ।
ਭਰਜਾਈ ਮੈਂ ਇਹਦੇ ਘਰ ਵਾਲੀ ਨੂੰ ਕਹਿਣਾ, ਮੇਰੀ ਭਾਬੀ।
ਫਿਰ ਤੂੰ ਟੁੰਬਾ ਮਾਰ ਕੇ ਸਿਰ ਕਿਉਂ ਨਹੀਂ ਪਾੜਿਆ ਇਹਦਾ?
ਹਾਂ ਹਾਂ ਉਹ ਮਹਾ ਦਿਓਰ ਆ, ਹੁਣ ਮੈਨੂੰ ਕੀ ਪਤਾ ਤੂੰ ਉਹਦੇ ਨਾਲ ਵੀ ਮਾੜਾ ਸੀ ਓਏ।
ਓਏ ਯਾਰ, ਹੈ ਦੇਖ ਪੁੱਠੀ ਮਰੀ ਜਾਂਦਾ,
ਉਹ ਭਾਬੀ ਕਹਿੰਦੀ ਆ ਹੋਰ।
ਆਏ ਮੈਂ ਲੁੱਟੀ ਗਈ, ਮੈਂ ਤਾਂ ਜਮਾਂ ਹੀ ਪੱਟੀ ਗਈ, ਕਿੱਥੋਂ ਮੇਰੇ ਪੇਜ ਪਿਆ ਇਹ ਜਿਹਾ
ਪੁੱਠੇ ਮਰੀ ਜਾਂਦਾ।
ਉਹ ਚੱਲ ਪਿਆਰੋ
ਬੰਦਾ।
ਮੈਂ ਨਾ ਟੰਬਾ ਚੱਕ ਦੇਣਾ ਤੇਰੇ ਮਿੰਟ 'ਚ ਤੇਰੀ।
ਨਾ ਨਾ ਪਿਆਰੋ ਪਿਆਰੋ ਕੋਈ ਨਾ।
ਤੂੰ ਪਰਾਂ ਰਹਿ, ਤੂੰ ਭੈਣ ਦਾ, ਤੂੰ ਇਹਦੇ ਉੱਤੋਂ ਦੀ ਮੋਢਿਆਂ ਤੇ ਹੱਥ ਪਾਉਣਾਗਾ, ਪਹਿਲੀ ਦਾ ਕਲੇਸ਼ ਨਹੀਂ ਲੋਟ ਆਉਂਦਾ, ਸਮਝਾਉਣਾ।
ਓਏ ਐ ਓ ਯਾਰ ਓਏ ਸਮਝਾਉਣਾ ਯਾਰ, ਮੈਂ ਤਾਂ ਸਮਝਾਉਣਾ ਸਮਝਾ ਪਿਆਰੋ ਗੱਲ ਆਏ ਆ, ਕੋਈ ਨਾ ਤੂੰ ਤੈਂ ਤੱਕ ਵਗ ਜੀ, ਹੌਲੀ ਹੌਲੀ ਵਗ ਜੀ। ਹੁਣ ਬੇਬੇ ਨੂੰ ਸੁਣ ਗਿਆ ਜਲੂਸ ਬਾਹਲਾ ਨਿਕਲ ਜੂ। ਹੁਣ ਤੂੰ ਚੁੱਪ ਕਰ ਜਾ ਕੇਰਾ ਮੇਰੇ ਆਖੇ ਜੇ ਕੰਜਰ ਨੇ ਸਮੋਸੇ ਖਵਾ ਤੇ ਜਾਂ ਸੂਟ ਲਿਆਂਦਾ, ਮੈਂ ਤੇਰੀ ਮਦਦ ਕਰੂ। ਜੇ ਨੇ ਦਵਾਏ ਹੋਏ ਮੈਂ ਕੁੱਟੂ ਮੇਰੇ ਸਾਲੇ ਨੂੰ।
ਠੀਕ ਆ ਭਾਜੀ,
ਤੂੰ ਯਾਰ ਐਵੇਂ ਹੀ ਕਹੀ ਜਾਣਾ ਸਮੋਸੇ ਖਵਾਤੇ, ਕਦੋਂ ਮੈਨੂੰ ਐ ਤਾਂ ਤੂੰ ਘਰੇ ਹੁੰਦਾ ਸੀ, ਮੈਂ ਕਿਹੜੇ ਵੇਲੇ ਸਮੋਸੇ ਲਿਆ ਕੇ ਖਵਾਤੇ?
ਜੇ ਖਵਾਇਆ ਤਾਂ ਹੀ ਕਹਿੰਦਾ ਅਗਲਾ।
ਉਹ ਮੈਨੂੰ ਕੀ ਪਤਾ, ਮੈਂ ਤਾਂ ਗੱਲ ਸੁਣੀ ਆ ਭਾਬੀ ਤੋਂ, ਭਾਬੀ ਨੇ ਆਖਿਆ ਵੀ ਸੂਟ ਦਵਾਇਆ ਤੇ ਉਹ ਕੀਤਾ ਆਪਣਾ ਸਮੋਸੇ ਖਵਾਏ।
ਆਹੀ ਗੱਲ ਇਹਨੂੰ ਪੁੱਛਣਾ ਵੀ ਇਹਨੂੰ ਕਿਹਨੇ ਕਿਹਾ।
ਉਹ ਚੱਲ ਕੋਈ ਨਾ ਯਾਰ, ਇਹਨੂੰ ਤਾਂ ਜਿਹਨੇ ਕਹਿਤਾ ਕਹਿਤਾ, ਆਪਾਂ ਤਾਂ ਨਹੀਂ ਲੜਨਾ ਘਰੇ।
ਜੇ ਮੇਰੀ ਗੱਲ ਸੁਣ ਲੈ ਜੱਸਾ, ਜਿਹੜੇ ਵੀ ਮੇਰੇ ਸਾਲੇ ਨੇ ਉਂਗਲ ਲਾਈ ਹੋਈ ਨਾ, ਮੈਂ ਉਹਦੀਆਂ ਲੱਤਾਂ ਤੋੜ ਦੂੰਗਾ।
ਤੂੰ ਤਾਂ ਵੀਰੇ ਵੱਡੇ ਨਾ ਵੱਡੇ, ਮੈਂ ਤੇਰੇ ਨਾਲੋਂ ਪਹਿਲਾਂ ਵੱਡੂ ਜਿਹੜਾ ਮੇਰੇ ਭਾਈ ਦਾ ਘਰ ਖਰਾਬ ਕਰਦਾ।
ਅੱਜ ਤਾਂ ਭਾਜੀ ਮੈਂ ਤੁਹਾਡਾ ਕਰਕੇ ਚੁੱਪ ਕਰ ਜਾਨੀ ਆ, ਮੈਂ ਤਾਂ ਚੱਕ ਕੇ ਝੋਲਾ ਉਹਦੇ ਪਿੰਡ ਜਾਊਂਗੀ ਬਸ।
ਹਾਂ ਚੱਲ ਚੱਲ ਕੋਈ ਨਾ, ਫਿਰ ਤੂੰ ਮੇਰੇ ਆਖੇ ਨਾ, ਤੂੰ ਕਿਹੜਾ ਮੇਰੇ ਆਖੇ ਅੰਦਰ ਵਗ ਜਾ, ਮੇਰੇ ਆਖੇ ਕੋਈ ਨਾ ਰੋ ਨਾ।
ਉਹ ਚੱਲ ਜਾ ਅੰਦਰ,
ਹਾਂ
ਤਾਂ ਭੱਗ ਜਾਨੀ ਆ ਅੰਦਰ, ਦੇਖ ਲਾ ਜਲੂਸ ਕੱਢ ਦੂੰ ਤੇਰਾ।
ਮੈਨੂੰ ਇਹਦੇ ਨਾਲ ਗੱਲ ਕਰਨ ਦੇ। ਹਾਂ, ਤੂੰ ਜਾ ਪਰਾਂ, ਮੈਥੋਂ ਜਲੂਸ ਨਾ।
ਚਾਹ ਬਣਾ ਲਈ ਭਾਬੀ।
ਤੂੰ ਬਹਿ ਜਾ ਓਏ, ਪੀ ਲਈ ਚਾਹ ਹੁਣ।
ਓਏ ਮੈਂ ਤੂੰ ਗੱਲ ਸੁਣ ਲਾ, ਮੈਂ ਹੀ ਟਿਕਾਊਂ ਤੇਰਾ, ਗੱਲ ਤਾਂ ਤੇਰੀ ਉੱਡੀ ਪਈ ਆ ਕੰਜਰਾ। ਮੈਂ ਤਾਂ ਹੁਣ ਆਖਿਆ ਵੀ ਭਾਈ ਉਹਦੀ ਕੀ ਗੱਲਬਾਤ ਸੀ, ਚੱਲ ਵਿਆਹ ਦੀ ਗੱਲ ਚੱਲਦੀ ਸੀ ਉਹ, ਮੈਂ ਤਾਂ ਹਜੇ ਵਿਚਾਰੀ ਮੇਰੇ ਨਾਲ ਤਾਂ ਸਿੱਧੇ ਮੂੰਹ ਨਹੀਂ ਬੋਲਦੀ, ਮੈਂ ਇਹਨੂੰ ਕਦੋਂ ਦੱਸ ਦੂੰ। ਪਰ ਜਿਹਨੇ ਦੱਸਿਆ ਮਾੜਾ ਮੇਰੇ ਸਾਲੇ ਦਾ, ਐ ਕਿਸੇ ਦਾ ਘਰ ਖਰਾਬ ਕਰਨਾ।
ਮਾੜਾ ਮੇਰੇ, ਮੈਂ ਬੰਦਾ ਤਾਂ ਭਾਲ ਕੇ ਛੱਡੂ ਜਿਹਨੇ ਇਹੋ ਜਿਹੀਆਂ ਗੱਲਾਂ ਬਣਾਈਆਂ ਯਾਰ, ਉਹੀ ਝੂਠੀ ਗੱਲ ਯਾਰ ਦੂਸ਼ਣ ਲਾਈ ਜਾਂਦਾ।
ਉਹ ਸਾਡਾ ਹੁਣ ਤੂੰ ਗਾਹਾਂ ਵਧੀ ਜਾਏਗਾ, ਕੀ ਫਾਇਦਾ, ਤੂੰ ਕਿਸੇ ਦਾ ਕੀ ਮਾਰ ਦੇਂਗਾ। ਜਾ ਚਾਹ ਬਣਾ ਕੇ ਲਿਆ ਭਰਜਾਈ, ਤੂੰ ਜਾ ਭੱਜ।
ਲਿਆ ਬਣਾ ਕੇ ਚਾਹ।
ਤੇ ਕੱਲੀ ਉਹ ਬਹਿ ਬਹਿ ਕੇ ਯਾਦ ਤਾਂ ਕਰਦੀ ਹੋਣੀ ਆ।
ਵੇਗਾ ਵੇਗਾ ਹਰਾਮ ਜਿਆਦਾ ਨਾ ਹੋਵੇ ਤਾਂ ਕਿਸੇ ਥਾਂ ਦਾ ਕੁੱਤਾ।
ਉਹ ਕੀ ਹੋ ਗਿਆ? ਉਹ ਤੜਕੀ ਸਿਰ ਬੰਨੀ ਬੈਠੀਆਂ, ਖੈਰ ਤਾਂ ਹੈ?
ਜਿਹੜਾ ਤੂੰ ਮੇਰੇ ਪੱਲੇ ਪਿਆ ਨਾ, ਸੌ ਲੱਗੇ ਜੀ ਕਰਦੇ ਇਸ ਚੁੰਨੀ ਨਾਲ ਤੇਰਾ ਗਲ ਵੱਢਦਾ, ਮੈਂ ਗਲ ਦੱਬਦਾ।
ਹਾਂ। ਓਹੋ, ਓਏ ਤੜਕੀ ਕਮਲੀਏ ਘਰ ਨੂੰ ਸਿਰ ਤੇ ਚੱਕੀ ਬੈਠੀਆਂ, ਗੱਲ ਤਾਂ ਦੱਸ ਦੇ ਕੀ ਹੋ ਗਈ?
ਵੇ ਤੂੰ ਮਰਿਆ ਕਿਉਂ ਨਹੀਂ? ਤੂੰ ਉਸੇ ਤੇ ਨਹੀਂ ਮਰ ਜਾਂਦਾ ਜਿਸ ਦਿਨ ਮੇਰੇ ਨਾਲ ਆਨੰਦ ਲੈਤੇ ਸੀਗੇ। ਤੂੰ ਕਿਉਂ ਮੈਨੂੰ ਆਹ ਦਿਨ ਦਿਖਾਉਣਾ ਸੀ? ਕਿਉਂ ਮਾਰਨਾ ਸੀਗਾ ਮੈਨੂੰ?
ਓਏ ਕਮਲੀਏ, ਗੱਲ ਕੀ ਹੋਈ ਐ ਤਾਂ ਦੱਸ, ਤੈਨੂੰ ਕਿਹਨੇ ਕੁਛ ਕਹਿਤਾ?
ਕਿਉਂ ਕਿਨੇ ਵੀ ਉਹ ਨਿੰਮੋ ਤੇਰੀ ਕੀ ਲੱਗਦੀ ਸੀ ਨਿੰਮੋ?
ਨਿੰਮੋ?
ਹਾਂ।
ਉਹ ਨਿੰਮੋ ਮੈਨੂੰ ਕੀ ਪਤਾ ਕੀ ਲੱਗਦੀ ਸੀ ਮੇਰੀ।
ਹਜੇ ਵੀ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ, ਹਜੇ ਵੀ ਨਹੀਂ ਕਹਿੰਦਾ।
ਉਹ ਕਿਹੜੀ ਨਿੰਮੋ, ਕਿੰਨਾ ਦੀ ਨਿੰਮੋ, ਕਿੱਥੇ ਮੈਨੂੰ ਟੱਕਰ ਗਈ ਨਿੰਮੋ?
ਵੇ ਉਹ ਬਾਈ ਦੀ ਸਾਲੀ, ਮੈਨੂੰ ਉਹਦਾ ਨਾਮ ਨਹੀਂ ਪਤਾ, ਉਹਦੀ ਪਿਆਰੋ ਕੇ ਜਿਹੜਾ ਉਹ ਵੱਡਾ ਗਾ, ਉਹਦੀ ਸਾਲੀ ਸੂਲੀ ਸੀ ਜਿਹੜੀ ਨਾਲ।
ਹਾਂ, ਉਹ ਜੱਸੇ ਦੀ।
ਹਾਂ ਦੇਖ ਯਾਦ ਆ ਗਈ ਨਾ ਤੈਨੂੰ।
ਉਹ ਲੈ, ਉਹ ਆਏ ਹਾਏ ਆਏ ਹਾਏ,
ਉੱਡੋ ਮਰ ਜਾਣਾ ਨਾ, ਉੱਡੋ ਮਰ ਜਾਣਾ ਜੀ ਕਰਦਾ ਸੌਣ ਲੱਗੇ। ਇੱਕ ਤਾਂ ਤੂੰ ਮੇਰਾ ਪਰਮੇਸ਼ਵਰ ਆ ਗਿਆ, ਨਹੀਂ ਤਾਂ ਮੈਂ ਤੈਨੂੰ ਮਾਰ ਦਿੰਦੀ ਸੌ ਰੱਬ ਦੀ।
ਉਹ ਭੈਣ, ਓਏ ਮੈਂ ਉਹਨੂੰ ਕੀ ਜਾਣਦਾ, ਉਹਦਾ ਤਾਈ ਨੇ ਮਾੜੀ ਜੀ ਗੱਲ ਚਲਾਈ ਸੀ ਕਿ ਤੈਨੂੰ ਸਾਕ ਕਰਾ ਦਿਆਂ ਕਿ ਨਿੰਮੋ ਦਾ, ਉਹ ਉਦੋਂ ਬਾਅਦ ਗੱਲ ਵਿੱਚੇ ਹੀ ਰਹਿ ਗਈ। ਐਵੇਂ ਤੂੰ ਤਾਂ ਭਕਾਈ ਮਰੀ ਜਾਂਦੀ ਆ, ਕਿਹੜਾ ਕਹਿੰਦਾ ਤੈਨੂੰ ਕੁਛ?
ਨਾ ਫਿਰ ਤਾਈ ਨੇ ਰਿਸ਼ਤਾ ਕਿਉਂ ਨਹੀਂ ਕਰਾਇਆ ਤੇ ਤੂੰ ਉਹਦੇ ਮਗਰ ਮਗਰ ਕਿਉਂ ਫਿਰਦਾ ਸੀ? ਨਾ ਤੂੰ ਉਹਨੂੰ ਸਮੋਸਾ ਇੱਕ ਵਾਰ, ਨਾ 3000 ਦਾ ਸੂਟ ਲੈ ਕੇ ਦਿੱਤਾ।
ਓਹੋ,
ਆ ਮੈਂ ਸੂਤੀ ਪਾਉਣੀ ਆ, ਸੂਤੀਆਂ ਚੁੰਨੀਆਂ ਲੈਣੀਆਂ। ਕੀ ਕਰਦਾ ਇੱਕ ਹੋਰ ਮਾਰਾ ਤੇ ਸੋ ਰੱਬ ਤੇ ਉਹ ਤੂੰ ਮੇਰਾ ਬੰਦਾ, ਮੈਂ ਚੰਗੀ ਨਹੀਂ ਲੱਗਦੀ ਤੇਰੇ ਤੇ ਹੱਥ ਚੱਕਦੀ।
ਆਏ ਹਾਏ, ਓਏ ਤੈਨੂੰ ਕਿਹੜੇ ਨੇ ਮੇਰੇ ਸਾਲੇ ਨੇ ਕੰਨ ਭਰਤੇ, ਐਵੇਂ ਭਕਾਈ ਮਾਰ ਗਿਆ ਕੋਈ ਤੇਰੇ ਕੋਲੇ?
ਖਾ ਤੂੰ ਮੇਰੀ ਸੌ ਖਾ ਕਹਿ, ਤੂੰ ਧਰਤੀ 'ਚ ਦਫਨ ਹੋ ਜੇ, ਤੂੰ ਮਰ ਜੇ, ਇੱਥੇ ਹੀ ਖੜਾ ਖੜੋਤਾ ਮਰ ਜੇ, ਕਹਿ ਜੇ ਮੈਂ ਝੂਠ ਬੋਲਾਂ, ਖਾ ਸੌ ਮੇਰੀ।
ਉਹ ਸਹੁੰ ਦਾ ਮਾਰ ਰਹੀ ਐ, ਮੈਂ ਲੱਖ ਰੁਪਏ ਤਾਂ ਨਾ ਖਾਵਾਂ, ਤੂੰ ਤਾਂ ਫੇਰ ਵੀ ਮੇਰੇ ਘਰਾਂ ਵਾਲੀ ਐ।
ਫਿਰ ਤੂੰ ਇਹਦਾ ਮਤਲਬ ਝੂਠ ਬੋਲਦਾ, ਤੂੰ ਬੇਗੈਰਤ ਬੰਦਾ ਗਾ, ਤੂੰ ਜਮਾ ਬੇਗੈਰਤ ਬੰਦਾ ਗਾ।
ਓ ਲੈ, ਓ ਕਮਲਗੇ, ਓਏ ਡੁੰਨ ਵੱਟਿਆ, ਤੈਨੂੰ ਮਾੜੀ ਮੋਟੀ ਅਕਲ ਹੈ ਕਿ ਨਾ? ਮੈਂ ਤੈਨੂੰ ਦੱਸਿਆ ਕਿਸੇ ਨੇ ਤੇਰੇ ਕੰਨ ਭਰਤੇ ਹੋਣੇ ਆ, ਇਹੋ ਜੀ ਕੋਈ ਗੱਲ ਨਹੀਂ।
ਮੇਰੇ ਕੰਨ ਕਿਉਂ ਭਰਦੇ ਨੇ? ਮੇਰੇ ਕੰਨਾਂ 'ਚ ਤਾਂ ਬਾਲੀਆਂ ਟਿੱਕ ਨੀ, ਲੋਕ ਮੇਰੇ ਕੰਨ ਕਿਉਂ ਭਰਨਗੇ? ਨਾਲੇ ਮੈਂ ਤਾਂ ਇਹ ਧਾਰ ਨਹੀਂ ਮਾਰਦੀ, ਲੋਕ ਮੇਰੇ ਕੰਨ ਭਰਨ, ਲੋਕ ਮੈਨੂੰ ਕੁਛ ਕਹਿਣ।
ਓਹੋ, ਨਾ ਫਿਰ ਓਏ ਤੂੰ ਕਿਸੇ ਦੀ ਗੱਲ ਕਰਕੇ ਆਪਦਾ ਘਰ ਕਿਉਂ ਪੱਟਿਆ, ਕਿਉਂ ਰੋਈ ਜਾਂਦੀ ਐ ਤੜਕੇ ਦੀ?
ਬੇ ਘਰ ਤਾਂ ਤੂੰ ਪੱਟਦਾ ਸੌ ਰੱਬ ਦੀ। ਵੇ ਤੇਰਾ ਐਡਾ ਭੋਲਾ ਚਿਹਰਾ, ਵੇ ਤੂੰ ਐਡਾ ਲੁੱਚਾ ਨਿਕਲੇਗਾ, ਐਡਾ ਹਰਾਮੀ ਨਿਕਲੇਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਹੈਗਾ।
ਓਏ ਮੈਂ ਤਾਂ ਕਮਲੀਏ ਕਈ ਰਿਸ਼ਤੇਦਾਰੀਆਂ 'ਚ ਸਾਰੇ ਕਿਤੇ ਜਾ ਆਇਆ, ਮੈਨੂੰ ਤਾਂ ਸਿਆਣਾ ਸਿਆਣਾ ਕਹਿੰਦੇ ਨੇ, ਉਹਨੂੰ ਹੀ ਤੂੰ ਉਹ ਕਰੀ ਜਾਂਦੀ ਐ।
ਮੈਨੂੰ ਪਤਾ ਸਾਰੇ ਰਿਸ਼ਤੇਦਾਰਾਂ 'ਚ ਵੀ ਗੂੰ ਖਾਣ ਜਾਂਦਾ ਹੋਵੇਗਾ ਵੀ ਕਿਤੇ ਤਾਂ ਕੋਈ ਸੈੱਟ ਹੋ ਜੇ, ਮੈਨੂੰ ਕਿਤੇ ਤਾਂ ਕੋਈ ਮਿਲ ਜੇ, ਮੈਂ ਰਹਿਣਾ ਨਹੀਂ, ਮੈਨੂੰ ਤਲਾਕ ਚਾਹੀਦਾ।
ਓ ਲੈ, ਓਏ ਤਲਾਕ,
ਮੇਰਾ ਤੇਰੇ ਨਾਲੋਂ ਕਾਵੇ ਰਾਵਾ ਡਿੱਬੜਾ ਹੋਇਆ, ਮੈਂ ਤੇਰੇ ਜਮਾ ਨਹੀਂ ਰਹਿਣਾ। ਝੋਲੀ ਆ ਸੌ ਰੱਬ ਦੀ, ਜਿਵੇਂ ਤੂੰ ਮੇਰੇ ਨਾਲ ਕੀਤਾ ਤੈਨੂੰ ਕੋਈ ਦੀਵੀ ਨਾ ਛੁੜਾ।
ਓਏ ਤੂੰ ਆ ਖੇਖਣ ਜੇ ਨਾ ਕਰ, ਮੈਂ ਫੇਰ ਮਾਰੂ ਤੇਰੇ।
ਅਜੇ ਵੀ ਮੈਨੂੰ ਮਾਰਦਾ ਗਾ।
ਹੋਰ ਫਿਰ?
ਫਾ ਲਊਂਗੀ, ਫਾ ਲਊਂਗੀ, ਮੈਂ ਵੀ ਮਰੂੰਗੀ, ਫਾ ਲਊਂ ਤੇਰੇ।
ਮੈਂ ਨਾ ਮਰੀਏ, ਕਿਉਂ ਬਾਹਰ ਡਾਲਿਆ? ਮਸਾਂ ਤਾਂ ਤੂੰ ਮੈਨੂੰ ਜੁੜੀ ਐ। ਮੇਰੇ ਸਾਲੇ ਨੇ ਕਿਸੇ ਨੇ ਕੰਨ ਭਰਤੇ ਤੇਰੇ। ਨਾਲੇ ਅੱਜ ਦਾ ਮੌਸਮ ਬੜਾ ਵਧੀਆ, ਮੈਂ ਆਖਿਆ ਮੀਂਹ ਪਈ ਜਾਂਦਾ ਯਾਰ, ਤੇ ਮੈਂ ਤੈਨੂੰ ਦਾਲ ਵਾਲੇ ਸਮੋਸੇ ਲਿਆ ਕੇ ਦੇਣੇ ਸੀ।
ਮੈਂ ਤਾਂ ਹਾਂ, ਸਮੋਸਿਆਂ ਤੋਂ ਗੱਲ ਯਾਦ ਆਈ।
ਹਾਂ।
ਵੇ ਤੂੰ ਉਹਨੂੰ ਕਿਹੜੇ ਖਵਾਉਂਦਾ ਸੀ, ਤਿੰਨ ਖੁੰਝੇ ਕਿ ਦਾਲ ਵਾਲੇ?
ਉਹ ਮੈਂ ਕਿਹੜੇ ਖਵਾਤੇ ਪੀਜੇ, ਕਿਹੜੇ ਦੀ ਗੱਲ ਕਰੀ ਜਾਂਦੀ ਆ?
ਨਿੰਮੋ ਦੀ ਗੱਲ ਕਰਦੀ ਤਾਂ ਹੀ ਤੂੰ ਸੌ ਰੱਬ ਦੀ, ਮੈਂ ਤਾਂ ਸੋਚਿਆ ਸੀ ਜਿਹੜਾ ਮੇਰੇ ਘਰਾਂ ਵਾਲਾ ਹੋਊਗਾ ਨਾ ਤੇ ਮੈਨੂੰ ਆਵਾਜ਼ ਮਾਰਿਆ ਕਰੂ, ਨਿੰਮੋ ਚਾਹ ਲੈ ਕੇ ਆ, ਪਰ ਰੁੜਨੇ ਨੇ ਮੇਰਾ ਤਾਂ ਨਾਮ ਹੀ ਬਦਲਤਾ।
ਉਹ ਭੈਣ
ਮੈਨੂੰ ਕੀ ਪਤਾ ਸੀ ਤੂੰ ਤਾਂ ਮੇਰੀ ਜ਼ਿੰਦਗੀ ਬਦਲ ਕੇ ਧਰਤੀ ਸਾਰੀ।
ਓਏ ਸਾਰੇ ਹੀ ਬਦਲਦੇ ਨੇ, ਮੈਂ ਬਦਲਤਾ ਫਿਰ ਕੀ ਲੋੜਾ ਆ ਗਿਆ?
ਕੋਈ ਨਹੀਂ, ਸਾਰੇ ਬਦਲਦੇ, ਮੇਰੇ ਤਾਈ ਨੇ ਨਹੀਂ ਬਦਲਿਆ, ਮੇਰੇ ਤਾਏ ਨੇ ਨਹੀਂ ਬਦਲਿਆ, ਮੇਰੀ ਤਾਈ ਦਾ ਉਹ ਤਾਂ ਉਹੀ ਕਹਿੰਦਾ ਉਹਨੂੰ ਪੂਰੋ।
ਓ ਚੱਲ ਖਹਿੜਾ ਛੱਡ, ਤੂੰ ਐਂ ਦੱਸ ਮੈਨੂੰ ਵੀ ਤੇਰੇ ਕੰਨ ਕਿਹੜਾ ਭਰ ਕੇ ਗਿਆ ਜਾਂ ਕਿਹੜੀ ਤੀਵੀਂ ਆਈ ਸੀ ਇੱਥੇ? ਮੈਂ ਵੜ ਵੜ ਕੇ ਟੋਟੇ ਕਰਕੇ ਮੇਰੇ ਸਾਲੇ ਨੂੰ ਨਹਿਰ ਤੇ ਸਿੱਟਿਆਉਂਗਾ।
ਮੇਰੇ ਤਾਂ ਕਿਸੇ ਨੇ ਕੰਨ ਨਹੀਂ ਭਰੇ, ਪਰ ਤੂੰ ਝੂਠਾ, ਤੂੰ ਦਗੇਬਾਜ਼, ਤੂੰ ਧੋਖੇਬਾਜ਼, ਤੂੰ ਤੀਵੀਂਬਾਜ਼, ਤੇਰੇ ਚਾਲ ਚੱਲਣ ਜਮਾ ਠੀਕ ਨਹੀਂ ਹੈਗੇ, ਤੂੰ ਬੇਗੈਰਤ ਬੰਦਾ ਹੈਗਾ।
ਓ ਮੈਂ ਤੇਰੀਆਂ ਗੱਲਾਂ ਸੁਣੀ ਜਾਨਾ ਵੀ ਚੱਲ ਕੋਈ ਗੱਲ ਨਹੀਂ, ਤੈਨੂੰ ਕਿਸੇ ਨੇ ਕਹਿਤਾ ਹੋਊਗਾ, ਹੁਣ ਤੂੰ ਹਟਦੀ ਨਹੀਂ, ਮੈਥੋਂ ਛਿੱਤਰ ਖਾਏਂਗੀ ਤੂੰ।
ਤੂੰ ਮੇਰਾ ਕਿਉਂ ਮਾਰੇਗਾ ਤੁਸੀਂ? ਮੈਂ ਤੈਨੂੰ ਲਾਂਬੇ ਦਵਾਉਣੀ ਓਏ, ਮਾਰੇਗਾ ਇਹ?
ਮੇਰੀ ਗੱਲ ਸੁਣ, ਮੈਂ ਦੋ ਮਾਰੂ।
ਮੈਂ ਤੈਨੂੰ ਲਾਂਬੇ ਦਵਾਉਣੀ ਹੁਣ, ਮੈਂ ਫਾਹਾ ਲਊਂਗੀ, ਜਮਾ ਤੇਰੇ ਸਿਰ ਚੜ ਕੇ ਮਰੂੰਗੀ।
ਓਏ।
ਓਏ ਜੱਸਿਆ।
ਹਾਂ ਬੱਬੂ।
ਤੇ ਇੱਥੋਂ ਕੜੀ ਦੇ ਡੋਲਣ ਵਾਂਗੂ ਕੁਛ ਨਹੀਂ ਹੋਣਾ। ਓਏ ਮੈਂ ਸੁਣ ਕੇ ਆਇਆ, ਉਹਨੇ ਤਾਂ ਗਦੀ ਗਦੀੜਾ ਪਾਇਆ ਪਿਆ।
ਵਾਹ ਉਹ ਤੇਰੇ ਸੱਜਣਾ।
ਕਿਉਂ?
ਇਹ ਤੇਰੇ ਬਾਈ ਦੀ ਲਾਏ ਹੋਏ ਕੋਕੇ ਆ।
ਅੱਛਾ, ਤੂੰ ਕਰਕੇ ਆਇਆ ਕੰਮ?
ਮੈਂ ਕਰਿਆ, ਦੋਨੇ ਘਰਾਂ ਦਾ ਕਰਤਾ।
ਓ ਬਾਈ ਵੱਡਾ, ਐਂ ਜਾਰੀ ਰੱਖੀ ਕੰਮ ਆਪਦਾ।
ਤੇ ਕਹਿੰਦੀ ਕੀ ਸੀ ਮੈਨੂੰ ਐਂ ਤਾਂ ਦੱਸ ਦੇ, ਕੀ ਕਹੀ ਜਾਂਦੇ ਤੂੰ?
ਉਹ ਤਾਂ ਕਹਿੰਦੀ ਸੀ, ਕਹਿੰਦੀ ਮੈਂ ਫਾਹਾ ਲੈਣੀ ਆ।
ਅੱਛਾ, ਇਹ ਤਾਂ ਨਿਬੜੂ ਕੰਮ ਮੈਨੂੰ ਲੱਗਦਾ।
ਹਾਂ। ਮੇਰੀ ਗੱਲ ਸੁਣ ਲੈ, ਡੱਕਾ ਦੇ ਬਸ।
ਮਹਾ ਦੋਨਾਂ ਦੀਆਂ ਨਹੀਂ ਰਹਿੰਦੀਆਂ ਨਾ, ਸਾਡੇ ਵਾਲੇ ਦੀ ਰਹੇ।
ਹਾਂ।
ਇਹਨਾਂ ਨੇ ਮੇਰਾ ਘਰ ਖਰਾਬ ਕੀਤਾ, ਆਪਾਂ ਇਹਨਾਂ ਦੇ ਮੇਰੇ ਹੱਥ ਮੱਚੇ ਜਾਂਦੇ ਆ, 100 ਮਹੀਨੇ ਮਾਰ ਕੇ ਰੋਟੀ ਖਵਾਉਂਦੀ ਆ।
ਆਪਾਂ ਇਹਨਾਂ ਦਾ ਕਰਾਂਗੇ। ਉਹੀ ਤਾਂ ਗੱਲ ਹੈ ਯਾਰ, ਬਖਸ਼ਣ ਜੇ ਜੱਗੀ ਦੀ ਬਹੂ ਉੱਡ ਗਈ।
ਉਹ ਜੱਗੀ ਦੀ ਤਾਂ ਉੱਡੀ ਲੈ, ਜੱਗੀ ਵਾਲੀ ਤਾਂ ਬਾਹਲੀ ਹਰਖਣਾ।
ਹਾਂ। ਉਹੀ ਤਾਂ ਗੱਲ ਹੈ।
ਇਹ ਹਜੇ ਸਾਡੇ ਵਾਲੀ ਤਾਂ ਮੇਰੀ ਬੇਬੇ ਪੈ ਜਾਂਦੀ ਆ ਵਿੱਚ, ਉਹ ਤਾਂ ਲੱਗੂ ਟਾਈਮ। ਉਹ ਇੱਕ ਮੈਨੂੰ ਆਏਂ ਆ ਵੀ ਉਹ ਜਾਵੇ ਨਾ, ਸਾਡੇ ਵਾਲੇ ਦਾ ਕਚੂਬਰ ਕੱਢ ਕੇ ਰੱਖੇ।
ਉਹੀ ਤਾਂ ਗੱਲ ਹੈ।
ਬਾਗੀ ਤਾਂ ਸਾਨੂੰ ਸਾਰਾ ਪਿੰਡ ਆਖੂ ਭੈਣ ਨੇ ਇੱਕ ਨੇ ਤੋਰਤੀ, ਦੂਜੇ ਨੇ ਤੋਰਤੀ।
ਓਏ ਬਖਸ਼ ਨੇ ਆ ਜੱਗੀ ਦਾ ਮਨ ਚ ਬੇਈਮਾਨ ਘਰ ਤਾਂ ਆਪਾਂ ਲਾਜ ਰੂ ਪਟਣਾਗਾ।
ਹੈਂ।
ਉਹ ਜੇ ਜੱਗੀ ਦੀ ਬਹੂ ਉੱਡ ਗਈ, ਮੈਂ ਨਾ ਰੱਖਣਾ ਆਪਦੇ ਘਰੇ ਯਾਰ।
ਹਾਂ, ਉਹ ਤੇਰੇ ਤਾਂ ਕਿੱਥੋਂ ਆ ਜੂਗੀ, ਸਮਝੀ ਤਾਂ ਉਹ ਤੋਂ ਨਹੀਂ, ਉਹ ਪਤਾ ਕਿੰਨੀ ਭੈੜੀ ਹੈ। ਨਹੀਂ ਪਿੰਡ 'ਚ ਆਏ ਕੋਈ ਆਵੇ, ਤੂੰ ਤਾਂ ਜੈ ਜੈ ਹੈਗਾ, ਤੂੰ ਤੇ ਕਿੰਦਰ ਤਾਂ ਹੀ ਰਹੋਗੇ। ਤੁਹਾਡਾ ਤਾਂ ਲਿਸਟ 'ਚੋਂ ਨਾਂ ਕੱਟਿਆ ਗਿਆ।
ਉਹ ਕੰਜ ਉਹ 10 ਸਾਲਾਂ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ।
ਉਹ ਤੁਹਾਡੇ ਕੋਲੇ ਵਾਹਣ ਬੂਹਣ ਨਹੀਂ, ਕੰਜਰ ਦੇ ਕੋਲੇ ਵਾਹਣ ਆ, ਵਾਹਣ ਕਰਕੇ ਰਿਸ਼ਤੇ ਹੋ ਜਾਂਦੇ ਆ।
ਹਾਂ। ਉਹ
ਬੈਲ ਐਲ ਤਾਂ ਭੁੱਲ ਜਾਂਦੇ ਆ ਭੈਣ ਦੇ ਲੋਕ, ਪਰ ਵਾਹਣ ਨੂੰ ਰਿਸ਼ਤੇ ਕਰਦੇ ਨੇ, ਐਂ ਨਹੀਂ ਦੇਖਦੇ ਵੀ ਕੈਜ ਆ।
ਜਦੋਂ ਘਰੇ ਮਾੜਾ ਜਿਹਾ ਡੱਕਾ ਲਾ ਕੇ ਆਇਆ ਸੀ ਤੂੰ, ਤੇ ਮੇਰੀ ਬਾਰੇ ਤਾਂ ਨਹੀਂ ਗੱਲ ਛੇੜੀ ਵੀ ਸੋਹਣਾ ਜਿਹਾ ਮੁੰਡਾ ਆਇਆ ਸੀ।
ਹੂੰ। ਤੇ ਤੇਰੇ ਬਾਰੇ ਤਾਂ ਇਹ ਚੱਲੀ ਸੀ, ਐਂ ਕਹੀ ਜਾਂਦੇ ਸੀ ਵੀ ਉਹ ਮਿਲ ਜੇ ਉਹਦੀ ਲੱਤ ਤੋੜੂ ਮੈਂ।
ਹੂੰ ਉਹ ਹੀ ਮਰੀ ਜਾਂਦਾ ਕਹਿੰਦਾ।
ਹਾਂ, ਊਂ ਹੀ ਕਿਉਂ ਮਾਰਦਾ? ਤੇਰੇ ਬਾਰੇ ਤਾਂ ਨਹੀਂ, ਊਂ ਗੱਲਾਂ ਚੱਲਦੀਆਂ ਨੇ ਮੁੰਡੇ ਦੀ, ਜੱਸੇ ਦੀਆਂ।
ਹੂੰ ਮੇਰੀ ਚੱਲਦੀ ਹੂੰ।
ਦੇਖੀ ਚੱਲ ਪੁੱਤ ਤੂੰ, ਗੱਲ ਗੁੱਲ ਤਾਂ ਕਿਸੇ ਦੀ ਚੱਲੇ ਨਾ ਚੱਲੇ, ਜੱਗੀ ਤੇਰੇ ਨਾਲ ਬੈਠਣ ਲਾ ਦੂੰ ਹੈਂ।
ਹੂੰ ਹੂੰ ਹਾਂ,
ਪਰ ਜੇ ਮੇਰਾ ਕਿਸੇ ਕੋਲੇ ਨਾਂ ਲੈ ਤਾਂ ਤੇਰਾ ਮੈਂ ਦੁੱਗਣਾ ਨਾਂ ਲਊ।
ਉਹ ਬਖਸ਼ ਨੇ ਇੱਕ ਅੱਧਾ ਗੇੜਾ ਮੈਂ ਮਾਰਿਆ ਹੋਣਾ।
ਮਾਰਿਆ ਜੇ ਤੇਰੀ ਹਿੰਮਤ ਪੁੱਗਦੀ ਆ, ਪਰ ਮਸਜਿਦ 'ਚ ਜਾਏਂਗਾ ਲਾਪੜੀ ਖਾਏਂਗਾ ਉਹਨਾਂ ਤੋਂ।
ਚੱਲ ਫਿਰ ਕੱਲ ਕੁੱਲ ਨੂੰ ਦੇਖ ਲਵਾਂਗੇ, ਦਵਲਣੀ ਆ ਹੁਣ ਤਾਂ ਆਪਣਾ।
ਹਾਂ ਹਾਂ, ਹਜੇ ਤਾਂ ਮਾਂ ਕਿੱਥੇ ਮਰਜ਼ੀ ਵਗ ਜਾ, ਮੈਂ ਤਾਂ ਸਾਡੇ ਵਾਲੇ ਦਾ ਹਾਲ ਦੇਖਦਾ ਘਰੇ ਜਾ ਕੇ ਕੀ ਆ।
ਠੀਕ ਹੈ ਠੀਕ ਹੈ।
ਹੈਂ, ਵੱਡੇ ਸਿਆਣੇ ਆਏ, ਕੱਲੇ ਕੱਲੇ ਨੂੰ ਰਗੜੂ।
ਮੰਨ ਲੈ ਮੇਰੀ, ਕਾਮਲੇ ਨਹੀਂ ਬਣਦਾ ਹੁੰਦਾ।
ਓਏ
ਉਹ ਕਿਹੜਾ ਆ ਗਿਆ? ਹਾਂ ਬਾਈ।
ਕਿਵੇਂ ਆ?
ਠੀਕ ਹੈ।
ਤੇ ਹੋਰ ਭਾਬੀ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ?
ਮੈਂ ਤਾਂ ਆਇਆ ਸੀ, ਮੈਂ ਠੰਡ 'ਚ ਗੁਲਗੁਲੇ ਪਕਾ ਲਾ, ਖਾ ਲੈਂਦੇ ਦੋ।
ਉਹ ਗੁਲਗਲੇ ਹੁਣ ਨਾ ਲਾ ਦੀਏ ਤੈਨੂੰ ਕਿਤੇ ਪੂੜੇ। ਉਹ ਕੰਜਰਾ ਇੱਥੇ ਮੀਂਹ ਪਈ ਜਾਂਦਾ ਯਾਰ, ਮੌਸਮ ਖਰਾਬ ਹੋਇਆ ਪਿਆ।
ਚਾਹ?
ਓਏ ਮੌਸਮ ਨੂੰ ਕੀ ਹੁੰਦਾ ਯਾਰ, ਭਾਬੀ ਦੇ ਹੱਥਾਂ ਦੇ ਖਾ ਲਵਾਂਗੇ।
ਅੱਛਾ, ਜਿਵੇਂ ਕਹਿੰਦੀ ਸੀ ਚਾਹ ਬਣਾ ਲੈਣੀ ਆ ਮੈਂ।
ਹਾਂ ਬਣਾ ਲਓ ਭਾਈ ਮੈਂ।
ਅੱਛਾ, ਤੇ ਨਾਲੇ ਉਹ ਕਹਿੰਦੀ ਸੀ ਬਾਈ ਬੱਬੂ ਖਾਸੇ ਦਿਨਾਂ ਬਾਅਦ ਗੇੜਾ ਮਾਰਿਆ, ਸਮੋਸੇ ਚ ਫੜ ਲਿਆਉਂਦਾ।
ਓਏ
ਹਾਂ ਸਮੋਸਾ ਲਿਆ, ਬਾਕੀ ਸੁਣੇ ਆਪਾਂ ਤਾਂ ਸਮੋਸੇ ਵਾਧੂ ਖਵਾਇਆ ਲੋਕਾਂ ਨੂੰ, ਆਪਣਾ ਕਿਸੇ ਨੇ ਗੁਣ ਨਹੀਂ ਮੰਨਿਆ।
ਓਏ ਗੁਣ ਕਿੱਥੋਂ ਮੰਨਦੀ ਆ ਦੁਨੀਆ ਯਾਰ।
ਹਾਂ
ਮੈਂ ਵੀ ਸੁਣਿਆ ਤੁਸੀਂ ਸਮੋਸੇ ਬਾਹਲੇ ਖਾਦੇ ਹੋਏ ਨੇ ਹਨਾ,
ਖਵਾਈ ਵੀ ਬਥੇਰੇ ਆ।
ਖਵਾਈ ਵੀ ਬਥੇਰੇ ਆ।
ਓਏ ਮੈਂ ਮਰੀ ਜਾਂਦਾ ਭਕਾਈ, ਸਾਡੇ ਕੋਲੇ ਕਿਹੜੇ ਹੁੰਦੇ ਸੀ ਪੈਸੇ ਹੈਂ?
ਓਏ ਸਮੋਸੇ ਆਪਾਂ ਉੱਥੇ ਫੈਕਟਰੀ ਚੱਲ ਜਾਂਦੇ ਰਹੇ ਆ।
ਓਏ ਉਹ ਤਾਂ ਯਾਰ ਖਾ ਲਏ ਕੰਜਰਾ, ਹੁਣ ਸਾਰਿਆਂ ਨੂੰ ਦੱਸਣਾ ਹੈ।
ਓ ਮੈਂ ਉਹ ਗੱਲ ਕਰਦਾਂਗਾ ਸਵੇਕੀ।
ਉਹ ਗੱਲ ਕਰਦਾ ਗੱਲ, ਕੋਈ ਟਾਈਮ ਵੀ ਵਿਚਾਰੀ ਦਾ ਹੁੰਦਾ।
ਉਹ ਭਾਬੀ ਨੂੰ ਕਹਿ ਦੇ ਮਾੜਾ ਜਿਹਾ ਗੁੱਲੀ ਦਾਨ ਪੈ ਜੂ ਸਾਕ ਬਾਰੇ।
ਉਹ ਲੈ ਆਹ ਕੰਮ ਆ ਇਹਦੇ ਕੋਲੇ ਤਾਂ, ਲੈ ਕਰਾ ਇਹਨੂੰ ਸਾਕ।
ਅੱਛਾ ਬੱਬੂ, ਤੇਰਾ ਰਿਸ਼ਤਾ ਕਰਾਉਣਾ ਵੇ?
ਹੋਰ
ਹਾਂਜੀ ਹਾਂ
ਤੂੰ ਤਾਂ ਵਧੀਆ ਗਾ।
ਹਾਂ ਵਧੀਆ, ਮੈਨੂੰ ਤਾਂ ਕੁਛ ਨਹੀਂ ਹੋਇਆ ਤੇ ਮੈਂ
ਲੈ ਵਧੀਆ ਬਣਦਾ ਠੰਡਾ ਮੁੰਡਾ। ਚਲੋ ਆਇਆ ਮੇਰਾ ਹਲਾ ਆਪਣੇ ਘਰੇ ਆਉਣੋਂ ਹਟ ਜੂ, ਪਰ ਇਹਦਾ ਡੰਗਾ ਲਹੂ।
ਕਿਉਂ ਘਰੇ ਆਉਣਾ ਅੱਜ ਮੈਨੂੰ ਦੱਸ ਵੇ, ਉਹ ਨਿੰਮੋ ਨੂੰ ਤਾਂ ਨਹੀਂ ਜਾਣਦਾ ਸੀ?
ਨਾ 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 ਕਿਸੇ ਨੂੰ ਨਹੀਂ ਜਾਣਦੇ ਮੈਂ ਤਾਂ ਜਮਾ।
ਬਸ ਅਸੀਂ ਨਿੰਮੋ ਨੂੰ ਕਿੱਥੇ ਜਾਣਦੇ, ਅਸੀਂ ਤਾਂ ਆਪਦਾ ਕੰਮ ਕਰਦੇ ਸੀ।
ਮੈਂ ਤੂੰ ਆਹ ਰਿਸ਼ਤੇ ਵਾਲੀ ਗੱਲ ਛੇੜੋ ਭਾਬੀ।
ਚਲ ਕੋਈ ਨਹੀਂ, ਕਰੂੰਗੀ ਰਿਸ਼ਤੇ ਦੀ ਗੱਲ ਵੀ ਤੇਰੀ ਮੈਂ ਮੇਰੇ ਪੇਕਿਆਂ ਨਾਲ।
ਆਹੋ
ਮੈਂ ਉਧਰੋਂ ਮੰਜੇ ਖੜੇ ਕਰਿਆ, ਮੈਂ ਪਾਣੀ ਪਈ ਜਾਂਦਾ।
ਕਰਿਆ।
ਉਹ ਮੇਰੀ ਗੱਲ ਸੁਣ ਨਾ, ਇਹ ਲੜਾਈ ਜੀ ਬਾਲਾ ਪੈ ਰਹੀ ਤੁਹਾਡੇ ਘਰੇ।
ਹਾਂ ਓਏ ਕੰਜਰਾ, ਜਦੋਂ ਪਤਾ ਹੋਵੇ ਤੂੰ ਆ ਕੇ ਫੇਰ ਸਮੋਸੇ ਮੰਗਦਾ ਸੀ ਹੈ, ਨਾਲੇ ਚਾਹ ਮੰਗਦਾ।
ਉਹ ਗੁਲਗੁਲੇ ਖਾ ਲੈਂਦੇ ਗੋਰੇ ਹੱਥਾਂ ਦੇ।
ਓਏ ਤਾਂ ਤੇਰੇ ਕਰਕੇ ਅੰਦਰੋਂ ਨਿਕਲੇ, ਪਹਿਲਾਂ ਤਾਂ ਘੰਟਾ ਹੋ ਗਿਆ ਝੱਜੂ ਪਾਈ ਬੈਠੀ ਸੀ।
ਉਹ ਮੈਂ ਤਾਂ ਸੋਹਣੀ ਇੰਨਾ ਵੱਡੀਆਂ ਵੱਡੀਆਂ ਬੁੜੀਆਂ ਕੁੜੀਆਂ ਬੁੜੀਆਂ ਅੰਦਰੋਂ ਨਿਕਲਣਗੀਆਂ, ਇਹ ਤਾਂ ਚੀਜ਼ ਹੀ ਕੁਛ ਨਹੀਂ ਸੀ।
ਅੱਛਾ ਚੱਲ ਕੋਈ ਨਹੀਂ, ਗੱਲ ਐ ਆ ਨਿੰਮੋ ਵਾਲੀ ਗੱਲ ਨਾ ਮੁੜ ਕੇ ਨਾ ਛੇੜਿਆ ਕਰੀ ਇੱਥੇ।
ਹਾਂ ਹਾਂ ਤੇ ਮੈਂ ਹੁਣ ਬਹਿ ਜਾ ਜੇ ਗੁਲਗੁਲੇ ਪਕਾਉਂਗੇ?
ਆ ਇੱਧਰ ਬਹਿ, ਇੱਧਰ ਬਹਿ ਜਾ।
ਕਿਉਂ ਗੁਲਗੁਲੇ ਵੀ ਖਾਣੇ ਆ ਮੈਂ,
ਆਹੋ ਓਏ ਗੁਲਗਲੇ ਕੰਜਰ ਦਾ ਮੌਸਮ ਖਰਾਬ ਐ, ਐ ਤਾਂ ਮੈਂ ਤਾਂ ਸਮੋਸੇ ਹੀ ਫੜ ਲਿਆਉਣਾ।
ਪਰ ਬਹਿ ਜਾ ਮੈਂ ਇੱਥੇ।
ਬਹਿ ਜਾ ਫਿਰ, ਹੋਰ ਕੀ ਆ।
ਤੇ ਭਾਬੀ ਕਿੱਧਰ ਗਈ?
ਓਏ ਭਾਬੀ ਤਾਂ ਇੱਧਰ ਬਾਲਣ ਫੂਕਣ ਕਰਦੀ ਹੋਊਗੀ ਯਾਰ।
ਉਹ ਕੋਲੇ ਬਹਾ ਦੇ ਯਾਰ, 2 ਮਿੰਟ ਕੋਈ ਗੱਲ ਕਰ ਲਵਾਂ ਕਬੀਲਦਾਰੀ ਦੀ।
ਕੋਲੇ ਭੈਣਾ ਜੇ ਤੇਰੇ ਬਿਠਾਤਾ ਫਿਰ ਮੇਰੇ ਹੱਥੋਂ ਤਾਂ ਗਿਆ ਸਾਰਾ ਕੁਛ।
ਓਏ ਕਹਿੰਦੇ ਇੱਕ ਤਾਂ ਐ ਮਨ ਚ ਬੇਈਮਾਨੀ ਐ।
ਉਹ ਮੈਂ ਤੈਨੂੰ ਬਾਈ ਐਡਾ ਕਿ ਜਦੋਂ ਤੇਰੇ ਨਾ ਮੇਰੇ ਸਾਲਿਆ ਖੱਟੀ ਜੀ ਨਲੀ ਆਉਂਦੀ ਹੁੰਦੀ ਸੀ ਨਾ, ਉਦੋਂ ਦਾ ਜਾਣਦਾ ਮੈਂ ਤੈਨੂੰ।
ਆ ਤੇਰੇ ਤਾਂ ਮੈਨੂੰ ਵੱਡੀ ਸੀ।
ਓਏ ਯਾਰ ਐਵੇਂ ਉਹੀ ਮਰਿਆ, ਮੈਂ ਤਾਂ ਪਹਿਲੇ ਦਿਨ ਤੋਂ ਐ ਸੋਹਣਾ ਸੀ ਮੁੰਡਾ, ਬਣਦਾ ਠਾਂਦਾ ਸੀ।
ਆ ਵੀ ਓ ਤੁਹਾਡੇ ਸਾਰਿਆਂ ਨੇ ਸੋਹਣਾ ਤਾਂ ਕਹਿੰਦਾ ਮੈਂ ਸੀ।
ਓ ਮੈਂ ਸੀ ਤੇ ਕੰਜਰਾ ਫਿਰਦਾ ਤਾਂ ਹਜੇ ਤੱਕ ਛੜਾ ਤੂੰ,
ਓ ਛੜਾ ਮੈਂ ਤਾਂ ਫਿਰ
ਆਪਦੀ ਕਰਤੂਤੀ ਫਿਰਦਾ ਛੜਾ ਤੂੰ।
ਬੱਬੂ, ਮੈਂ ਤੈਨੂੰ ਇਹ ਕਹਿੰਦੀ ਸੀ ਵੀ ਤੇਲ ਦੀ ਬੋਤਲ ਫੜ ਲੈ, ਉਹ ਵੀ ਤੇਲ ਹੈ ਨਹੀਂ ਆਪਣੇ, ਜੇ ਗੁਲਗੁਲੇ ਖਾਣੇ ਆ ਤਾਂ।
ਲੈ ਲਿਆਓ ਤੇਲ ਦੀ ਬੋਤਲ।
ਜੱਗਿਆ ਕਦੋਂ ਤੇਲ ਦੀ ਬੋਤਲ ਫੜ ਕੇ ਲਿਆ ਸੀ, ਬਹਿਣੇ 2 ਮਿੰਟ,
ਨਾ ਤੂੰ ਤੇਲ ਦੀ ਬੋਤਲ ਫੜ ਕੇ ਲਿਆ।
ਪੈਸੇ ਮੈਂ ਦੇ ਦੂੰ।
ਓਏ ਯਾਰ ਪੈਸੇ ਤਾਂ ਮੈਥੋਂ ਲੈ ਜਾ ਚਾਹੇ ਯਾਰ, ਤੂੰ ਜਾ।
ਨਹੀਂ ਨਹੀਂ, ਤੂੰ ਤੇਲ ਦੀ ਬੋਤਲ ਫੜ ਕੇ ਲੈ ਕੇ ਜਾ ਵੀਰ ਬਣ ਕੇ ਜਾ।
ਹਾਂ ਫੜ ਕੇ ਲਿਆ। ਓ ਦਿਲ ਛੋਟਾ ਨਾ ਕਰ ਕੰਜਰਾ, ਮੇਰੇ ਨਾਂ ਤੇ ਲਿਖਿਆ ਈ ਤੂੰ।
ਤੇ ਭਾਬੀ ਤੇ ਰਿਸ਼ਤੇ ਵਾਲੀ ਗੱਲ ਤੇ ਭਾਬੀ ਉਮਰ ਬਾਲੀ ਨਹੀਂ ਕੋਈ, 16 ਸਾਲ ਦੀ ਆ,
ਕੋਈ ਨਹੀਂ ਕੋਈ ਨਹੀਂ, ਤੈਨੂੰ ਬਹੂ ਵੀ ਲਿਆ ਦੂੰ।
ਆਹੋ ਹਾਂ
ਕੋਈ ਨਾ ਕੋਈ ਨਾ, ਹਜੇ ਤਾਂ ਬਹੁਤ।
ਪਰ ਲੱਗਿਆ ਦੂਜੀ ਵਾਰ।
ਦੂਜੀ ਵਾਰ ਹੈ। ਐ ਕਰੀ ਉਹ ਤੇਲੂ ਰਾਮ ਦੇ ਬਾਗ ਜੀ ਤੇ ਨਾਲੇ ਦੋ ਮੋਹਰ ਛਾਂਪ ਦੀਆਂ ਜਰਦੇ ਦੀਆਂ ਪੁੜੀਆਂ ਲਿਆਈ।
ਜੇ ਮੈਨੂੰ ਇੰਨਾ ਪਤਾ ਨਾ ਵੀ ਤੂੰ ਜਰਦਾ ਵੀ ਲਾਉਣਾ, ਮੈਂ ਕਦੇ ਨਾ ਤੇਰੇ ਨਾਲ ਵਿਆਹ ਕਰਾਉਂਦੀ।
ਉਹ ਮੈਂ ਜਰਦਾ ਕਦੋਂ ਲਾਉਣਾ, ਉਹ ਤਾਂ ਕਮਲੀਏ ਕਦੇ ਸ਼ੁਗਲ ਮੇਲੇ ਕਰਕੇ ਚੁੰਡੀ ਲਾ ਲਈਦੀ ਐ।
ਆਹੋ, ਸ਼ੁਗਲ ਮੇਲੇ ਕਰਕੇ ਲਾ ਲਈਦੀ।
ਨਾ ਤੂੰ ਆ ਲੱਛਣ ਜੇ ਕੀ ਕਰਦੀ ਸੀ?
ਕੀ ਕਰਦੀ ਸੀ?
ਆ ਬਾਹਰ ਡਰਾਈ ਆ ਕਿ ਮੈਂ ਫਾਹਾ ਲੈਣੀ ਐ। ਕਮਲੀਏ ਮੈਂ ਉਦੋਂ ਮੇਰਾ ਤਾਂ ਬਲੱਡ ਘਟਿਆ ਪਿਆ, ਮੈਂ ਆਖਿਆ ਹੋਰ ਨਾ ਸਿਆਪਾ ਛਿੜ ਦੇ।
ਚੱਲ ਕੋਈ ਨਹੀਂ, ਫਿਰ ਹੁਣ ਕਿਹੜਾ ਵੀ ਤੇਰੀ ਮੰਨ ਲਈ, ਉਹ ਤਾਂ ਬੰਦੇ ਮੂਹਰੇ ਇੱਜ਼ਤ ਰੱਖੀ ਸੀ, ਫਾਹਾ ਤਾਂ ਮੈਂ ਹੁਣ ਵੀ ਲਊਂਗੀ।
ਉਹ।